ਸਤਿ ਸ੍ਰੀ ਅਕਾਲ ਜੀ, Jvs times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗਵੀਰ ਜਰ। ਦਰਸ਼ਕੋ, ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ ਨਾਮਵਰ ਸੰਸਥਾ ਗ੍ਰੀਨਵੈਲੀ ਕਾਨਵੈਂਟ ਸਕੂਲ ਦੇ ਵਿੱਚ ਮੌਜੂਦ ਹਾਂ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੇ ਨਤੀਜੇ ਆ ਦਸਵੀਂ ਤੇ ਪਲੱਸ ਟੂ ਦੇ, ਸ਼ਾਨਦਾਰ ਨਤੀਜੇ ਆਏ ਆ। ਮਾਪਿਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਆ, ਅ, ਵਿਆਹ ਵਰਗਾ ਮਾਹੌਲ ਬਣਿਆ ਹੋਇਆ। ਇੱਥੇ ਪੇਰੈਂਟਸ ਵੀ ਆਏ ਹੋਏ ਨੇ। ਸਭ ਤੋਂ ਪਹਿਲਾਂ ਆਪਾਂ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿੰਨੀ ਕੁ ਐਕਸਾਈਟਮੈਂਟ ਆ ਰਿਜ਼ਲਟ ਨੂੰ ਲੈ ਕੇ, ਕਿਉਂਕਿ ਦਿਨ ਰਾਤ ਮਿਹਨਤ ਕੀਤੀ ਹੁੰਦੀ ਆ ਤੇ ਅੱਜ ਉਸ ਦੇ ਨਤੀਜੇ ਆ ਚੁੱਕੇ ਨੇ। ਜਿਹੜੇ ਟੌਪਰ ਨੇ ਦਸਵੀਂ ਤੇ ਬਾਰ੍ਹਵੀਂ ਕਲਾਸ ਦੇ, ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਫਿਊਚਰ ਦੇ ਵਿੱਚ ਉਹਨਾਂ ਨੇ ਕੀ ਬਣਨਾ। ਔਰ ਇਸ ਤੋਂ ਬਾਅਦ ਆ ਜਿਹੜੇ ਚੇਅਰਮੈਨ ਸਾਹਿਬ, ਇੱਥੋਂ ਦੀ ਜੋ ਮੈਨੇਜਮੈਂਟ ਟੀਮ ਆ, ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਜ਼ੋਰ ਲਗਾਇਆ, ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ
ਮੇਰਾ ਨਾਮ ਅੰਸ਼ੁਮ ਗੁਪਤਾ ਹੈ ਜੀ।
ਹਾਂ। ਕਿੰਨੇ ਪਰਸੈਂਟ ਮਾਰਕਸ ਨੇ?
ਮੇਰੇ ਦਸਵੀਂ ਚੋਂ ਚੁਰਾਨਵੇਂ ਪੁਆਇੰਟ ਦੋ ਪਰਸੈਂਟ ਆਏ ਹੈ ਜੀ।
ਜੀ, ਇਸ ਦੇ ਵਿੱਚ ਜਿਹੜਾ ਸਿਹਰਾ ਕਿਸ ਨੂੰ ਦੇਣਾ ਚਾਹੁੰਦੇ ਹੋ?
ਇਸ ਦਾ ਸ਼੍ਰੇਅ ਮੈਂ ਆਪਦੇ ਪੇਰੈਂਟਸ, ਟੀਚਰਸ ਸਾਰਿਆਂ ਨੂੰ ਹੀ ਦੇਣਾ ਚਾਹੁੰਦਾ ਜੀ।
ਜੀ, ਅ, ਅੱਗੇ ਲਾਈਫ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ?
ਮੈਂ ਅੱਗੇ ਲਾਈਫ 'ਚ ਡਾਕਟਰ ਬਣਨਾ ਚਾਹੁੰਦਾ ਜੀ। ਮੈਂ ਲਗਭਗ ਛੇ ਸੱਤ ਘੰਟੇ ਪੜ੍ਹਦਾ ਸੀ ਜੀ ਘਰੇ। ਮਿਹਨਤ ਤਾਂ ਬਹੁਤ ਕਰਨੀ ਪੈਂਦੀ ਹੈ।
ਵਿੱਚ ਕੀ ਨਾਮ ਆ?
Geetika.
ਅ, ਕਿੰਨੇ ਪਰਸੈਂਟ ਨੰਬਰ ਲਏ?
Uh, I have scored ninety-seven point two percent in tenth boards examination.
ਜੀ, ਲਾਈਫ ਦੇ ਵਿੱਚ ਕੀ ਡ੍ਰੀਮ ਆ ਬਣਨੀ?
I just want to serve my country.
ਜੀ, ਅ, ਕਿੰਨੀ ਕੁ ਮਿਹਨਤ ਕਰਨੀ ਪਈ ਇੱਥੇ ਤੱਕ ਪਹੁੰਚਣ ਲਈ?
ਮਤਲਬ ਜੋ ਕੰਮ ਮਿਲਦਾ ਸੀ, ਮੈਂ ਪੂਰਾ ਕਰਦੀ ਸੀ।
ਜੀ, ਟੀਚਰ ਤਾਂ ਪੜ੍ਹਾਉਂਦੇ ਸੀ, ਪੇਰੈਂਟਸ ਨੇ ਕਿੰਨਾ ਕੁ ਜ਼ੋਰ ਲਾਇਆ ਪੜ੍ਹਾਉਣ ਲਈ?
ਪੇਰੈਂਟਸ ਦਾ ਬਹੁਤ ਸਪੋਰਟ ਹੈ।
ਦਰਸ਼ਕੋ, ਮੈਂ ਦੱਸ ਦੇਵਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅ, ਜਿਹੜਾ ਗ੍ਰੀਨਵੈਲੀ ਕਾਨਵੈਂਟ ਸਕੂਲ ਦੇ ਰਿਜ਼ਲਟ ਆ, ਟੌਪ ਦੇ ਆਏ ਨੇ ਤੇ ਇਸ ਵਾਰ ਵੀ ਬੱਚਿਆਂ ਦੇ ਵਿੱਚ ਬਹੁਤ ਖੁਸ਼ੀ ਹੈ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਆ?
ਕੁਲਜੀਤ ਸਿੰਘ।
ਅ, ਅਕਸਰ ਦੇਖਦੇ ਆ ਕਿ ਲੜਕੀਆਂ ਟੌਪ ਤੇ ਆਉਂਦੀਆਂ ਨੇ। ਤੁਸੀਂ ਕਿੰਨੀ ਕੁ ਮਿਹਨਤ ਕੀਤੀ ਇੱਥੇ ਤੱਕ ਪਹੁੰਚਣ ਲਈ?
ਮਿਹਨਤ ਤਾਂ ਜੀ ਬਹੁਤ ਕੀਤੀ ਹੈਗੀ, ਪਰ ਮੈਂ ਕਦੇ ਸਟ੍ਰੈਸ ਨਹੀਂ ਲਿਆ।
ਹੂੰ। ਹੂੰ
then ਜਿਹੜਾ ਵੀ ਸਾਨੂੰ ਸਕੂਲੋਂ ਕੰਮ ਮਿਲਦਾ ਸੀਗਾ, ਉਹ ਕਰ ਲੈਂਦਾ ਸੀ, ਖੇਡਦਾ ਵੀ ਸੀ ਨਾਲ, ਪਰ ਸਟ੍ਰੈਸ ਨਹੀਂ ਲਿਆ।
ਹੂੰ। ਜੀ। ਹੂੰ। ਇਸ ਤੋਂ ਬਾਅਦ ਤੁਸੀਂ ਪਲੱਸ ਵਨ ਦੇ ਵਿੱਚ ਆਣਾ, ਪਲੱਸ ਟੂ ਕਰਨੀ ਆ, ਅੱਗੇ ਕਿਹੜੇ ਸਬਜੈਕਟ ਲਓਗੇ?
ਹਾਂਜੀ। ਮੈਂ ਸਾਇੰਸ ਲਈ ਆ, ਬਾਇਓ ਲੈਤੀ ਆ ਤੇ ਮੈਡੀਕਲ ਲਾਈਨ 'ਚ ਜਾਣਾ ਚਾਹੁੰਦਾ ਮੈਂ।
ਹੂੰ। ਜੀ, ਕੀ ਕਰਨਾ ਚਾਹੁੰਦੇ ਹੋ ਦੇਸ਼ ਦੇ ਲਈ?
ਹਾਂਜੀ। ਮੈਂ ਜੀ ਬਸ ਦੇਸ਼ ਲਈ ਪ੍ਰਾਊਡ ਫੀਲ ਕਰਾਉਣਾ ਚਾਹੁੰਦਾ ਦੇਸ਼ ਨੂੰ, ਵਧੀਆ ਡਾਕਟਰ ਬਣ ਕੇ, ਸਰਜਨ ਬਣ ਕੇ ਅਤੇ ਦੇਸ਼ ਦੀ ਸੇਵਾ ਕਰਨਾ ਚਾਹੁੰਦਾ।
ਹੂੰ ਜੀ। ਹੂੰ। ਅੱਜ ਜਦੋਂ ਤੁਹਾਡੇ ਬਾਰੇ ਪਤਾ ਲੱਗਿਆ ਪੇਰੈਂਟਸ ਨੂੰ ਵੀ ਪਹਿਲੇ ਨੰਬਰ ਤੇ ਆਇਆ ਮੁੰਡਾ ਸਾਡਾ, ਤੇ ਕਿੰਨੀ ਖੁਸ਼ੀ ਹੋ ਰਹੀ ਸੀ?
ਬਹੁਤ ਖੁਸ਼ੀ ਹੋਈ ਜੀ ਉਹਨਾਂ ਨੂੰ।
ਜੀ।
ਹਾਂਜੀ।
ਉਹਦਾ ਸਿਹਰਾ ਕਿਸ ਨੂੰ ਦੇਣਾ ਚਾਹੁੰਦੇ ਹੋ?
ਮੈਂ ਸਿਹਰਾ ਟੀਚਰਸ ਨੂੰ ਦੇਣਾ ਚਾਹੁੰਦਾ, ਕਿਉਂਕਿ ਉਹਨਾਂ ਨੇ ਪੜ੍ਹਾਇਆ ਮੈਨੂੰ, ਵਧੀਆ ਗਾਈਡਲਾਈਨਸ ਦਿੱਤੀਆਂ ਅਤੇ ਸਾਰਾ ਕੁਛ ਪੜ੍ਹਾਇਆ, ਬਸ ਉਹਨਾਂ ਦੇ ਕਰਕੇ ਆ।
ਜੀ। ਹੂੰ ਹੂੰ ਜੀ। ਜੀ।
ਪੇਰੈਂਟਸ ਨੇ ਵੀ ਆਏ ਤਾਂ ਫੋਰਸ ਕੀਤਾ ਮੈਨੂੰ, ਫੋਰਸ ਨਹੀਂ ਕੀਤਾ ਕਹਿ ਕਹਿ ਸਕਦੇ, ਮਤਲਬ ਕਿਹਾ ਤਾਂ ਸੀਗਾ ਵੀ ਵਧੀਆ ਨੰਬਰ ਲੈ ਕੇ ਜਾਣੇ ਹੈਗੇ, ਪਰ ਇੰਨਾ ਸਟ੍ਰੈਸ ਨਹੀਂ ਦਿੱਤਾ ਮੈਨੂੰ ਉਹਨਾਂ ਨੇ।
ਹੂੰ। ਜੀ। ਹੂੰ। ਜੀ, ਹਾਂਜੀ ਬੇਟੇ, ਕੀ ਨਾਮ ਆ?
ਵੰਸ਼ਿਕਾ।
ਵੰਸ਼ਿਕਾ, ਅੱਜ ਤੁਸੀਂ ਟੌਪ ਦੇ ਵਿੱਚ ਆਏ ਹੋ ਹਨਾ, ਕਿਵੇਂ ਫੀਲ ਹੋ ਰਿਹਾ?
ਬਹੁਤ ਹੈਪੀ ਫੀਲ ਹੋ ਰਿਹਾ ਹੈ, ਜੋ ਟਾਰਗੇਟ ਸੀ ਉਹ ਸਾਰਾ ਕੰਪਲੀਟ ਹੋ ਗਿਆ।
ਜੀ, ਤੁਹਾਡੇ ਪਾਪਾ ਡਾਕਟਰ ਨੇ, ਉਹ ਵੀ ਚਾਹੁੰਦੇ ਨੇ ਡਾਕਟਰ ਬਣਾਉਣਾ ਚਾਹੁੰਦੇ ਨੇ, ਤੁਹਾਡਾ ਕੀ ਡ੍ਰੀਮ ਆ?
ਮੈਂ ਵੀ ਡਾਕਟਰ ਬਣਨਾ ਚਾਹੁੰਦੀ ਹਾਂ, ਕੋਈ ਸਪੈਸ਼ਲਿਸਟ ਵਗੈਰਾ ਕੰਮ ਕਰਨਾ ਚਾਹੁੰਦੀ ਹਾਂ।
ਹੂੰ। ਜੀ, ਕਿਸ ਤਰ੍ਹਾਂ ਦੇਸ਼ ਦੀ ਸੇਵਾ ਕਰਨੀ ਚਾਹੁੰਦੇ ਹੋ?
ਦੇਸ਼ ਦੀ ਸੇਵਾ ਮੈਂ ਕਰਨਾ ਚਾਹੁੰਦੀ ਹਾਂ ਵੀ ਲਾਈਕ ਕੋਈ ਜੇ ਗਰੀਬ ਬੰਦਾ, ਉਹਦੇ ਕੋਲ ਪੈਸੇ ਹੈ ਨਹੀਂ, ਮੈਂ ਉਹਨੂੰ ਘੱਟ ਜਾਂ ਹੋ ਸਕੇ ਤਾਂ ਨਾ ਮਾਤਰ ਪੈਸੇ ਲੈ ਕੇ ਉਹਦੀ।
ਹੂੰ ਹੂੰ ਤੁਹਾਡੇ ਪਾਪਾ ਵੀ ਇਦਾਂ ਹੀ ਕਰਦੇ ਆ?
ਹਾਂਜੀ।
ਜੀ, ਸੋ ਬਹੁਤ ਚੰਗੀ ਗੱਲ ਆ, ਕਿਉਂਕਿ ਡਾਕਟਰਾਂ ਦਾ ਤੁਹਾਨੂੰ ਪਤਾ ਹੀ ਆ, ਪਰ ਬੱਚੇ ਨੇ ਕਿਹਾ ਕਿ ਇਹਨਾਂ ਦੇ ਪਾਪਾ ਵੀ ਇਦਾਂ ਦੇ ਆ ਜਿਹੜੇ। ਲੋਕਡਾਊਨ ਦੀ ਗੱਲ ਕਰੀਏ ਤਾਂ ਡਾਕਟਰ ਗਰਗ ਦੀ ਗੱਲ ਕਰੀਏ, ਇਹ ਬੜੀ ਵਧੀਆ ਢੰਗ ਦੇ ਨਾਲ ਇਹਨਾਂ ਸੇਵਾ ਕੀਤੀ ਔਰ ਬੱਚਿਆਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਗੁਣ ਆ। ਸੋ ਉਹਨਾਂ ਦੀ ਬੇਟੀ ਆ, ਬਹੁਤ ਬਹੁਤ ਮੁਬਾਰਕਾਂ ਬੱਚੇ।
Thank you sir.
ਕੀ ਨਾਮ ਹੈ ਬੱਚੇ?
ਹਰਨੂਰ ਕੌਰ।
ਬੇਟਾ, ਜਦੋਂ ਤੁਸੀਂ ਪਹਿਲੇ ਨੰਬਰ ਤੇ ਜਦੋਂ ਟੌਪ ਦੇ ਵਿੱਚ ਆਏ ਹੋ ਤੇ ਮਾਪਿਆਂ ਨੇ ਕਿੰਨਾ ਕੁ ਖੁਸ਼ੀ ਮਹਿਸੂਸ ਕੀਤੀ?
ਬਹੁਤ ਪ੍ਰਾਊਡ ਫੀਲ ਕੀਤਾ ਉਹਨਾਂ ਨੇ ਮੇਰੇ ਤੇ, ਬਹੁਤ ਖੁਸ਼ ਸੀ ਸਾਰੇ।
ਜੀ, ਤੇ ਹੁਣ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਆਪਣੇ ਆਪ ਤੇ, ਖੁਸ਼ੀ ਆਪਣੇ ਰਿਜ਼ਲਟ ਤੋਂ।
ਪ੍ਰਾਊਡ ਫੀਲ ਹੋ ਰਿਹਾ ਜੀ। ਕੀ ਬਣਨਾ ਚਾਹੁੰਦੇ ਹੋ ਲਾਈਫ ਦੇ ਵਿੱਚ?
ਮੈਂ ਅੱਗੇ ਐਨ ਡੀ ਏ ਪਰਸਿਊ ਕਰਨਾ ਚਾਹੂੰਗੀ।
ਹੂੰ ਕਿਵੇਂ ਦੇਸ਼ ਦੀ ਸੇਵਾ ਕਰੋਗੇ ਫਿਰ?
ਹਾਂਜੀ। ਵਧੀਆ, ਲਾਈਕ ਵਧੀਆ ਗੁੱਡ ਆਫੀਸਰ ਬਣ ਕੇ।
ਜਿਵੇਂ ਅੱਜ ਕੱਲ ਬੱਚੇ ਪੜ੍ਹਨ ਤੋਂ ਬਾਅਦ ਬਾਹਰ ਜਾਂਦੇ ਨੇ, ਕੀ ਤੁਸੀਂ ਇੱਥੇ ਰਹਿ ਕੇ ਕੰਮ ਕਰੋਗੇ ਜਾਂ ਬਾਹਰ ਜਾ ਕੇ?
ਨਹੀਂ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਇੰਡੀਆ ਦੇ ਵਿੱਚ ਹੀ।
ਜੀ, ਟੀਚਰ ਦਾ ਕਿੰਨਾ ਕੁ ਯੋਗਦਾਨ ਰਿਹਾ?
ਹਾਂਜੀ। ਵਧੀਆ, ਟੀਚਰਾਂ ਨੇ ਵੀ ਬਹੁਤ ਸਪੋਰਟ ਕੀਤਾ, ਬਹੁਤ ਵਧੀਆ ਪੜ੍ਹਾਇਆ ਸਾਨੂੰ।
ਜੀ, ਟੀਚਰਾਂ ਲਈ ਕੁਝ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਲਾਈਕ thank you ਕਹਿਣਾ ਚਾਹੁੰਦੀ ਹਾਂ ਸਾਰੇ ਟੀਚਰਸ ਨੂੰ।
ਜੀ, ਮੈਂ ਤੁਹਾਡਾ ਗੁਰਨੂਰ, ਕਿੰਨੀ ਖੁਸ਼ੀ ਹੋ ਰਹੀ ਹੈ?
ਗੁਰਨੂਰ ਕੌਰ। ਬਹੁਤ ਖੁਸ਼ੀ ਹੋ ਰਹੀ ਹੈ, ਪ੍ਰਾਊਡ ਫੀਲ ਕਰ ਰਹੇ ਹਾਂ।
ਦੇਖੋ, ਤੁਹਾਡੇ ਨਾਲ ਦੇ ਨੇ ਵੀ ਮਿਹਨਤ ਕਰੀ ਆ, ਬਰਾਬਰ ਖੜੇ ਆ। ਲੱਗਦਾ ਕਿ ਜਿਸ ਤਰ੍ਹਾਂ ਕੁਲਜੀਤ ਦੇ ਨੰਬਰ ਆਏ, ਤੁਹਾਡੇ ਵੀ ਇਦਾਂ ਹੋਣੇ ਚਾਹੀਦੇ ਸੀ?
ਹਾਂਜੀ, ਲੱਗਦਾ ਤਾਂ, ਬਟ ਜਿੰਨੀ ਕੁ ਮਿਹਨਤ ਕੀਤੀ ਸੀ, ਸੈਟੀਸਫਾਈ ਹਾਂ।
ਸੈਟੀਸਫਾਈਡ? ਓਕੇ, ਕੀ ਬਣਨਾ ਚਾਹੁੰਦੇ ਹੋ ਲਾਈਫ ਦੇ ਵਿੱਚ?
ਡਾਕਟਰ ਪਰਸੂ।
ਡਾਕਟਰ। ਇੱਧਰ ਸੇਵਾ ਕਰੋਗੇ ਦੇਸ਼ ਦੀ ਜਾਂ ਫਿਰ ਉੱਧਰ ਜਾ ਕੇ?
ਇੱਧਰ ਹੀ, ਅਬਰੋਡ ਦਾ ਨਹੀਂ ਸੋਚਿਆ।
ਹਾਂਜੀ ਬੱਚੇ, ਕੀ ਨਾਮ ਆ?
ਹਰਮਨਪ੍ਰੀਤ ਕੌਰ।
ਹਰਮਨ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਰ, ਮੈਨੂੰ ਬਹੁਤ ਖੁਸ਼ੀ ਹੈ।
ਜੀ, ਸਭ ਤੋਂ ਵੱਧ ਯੋਗਦਾਨ ਕਿਸ ਦਾ ਰਿਹਾ ਤੁਹਾਨੂੰ ਇੱਥੋਂ ਤੱਕ ਪਹੁੰਚਾਉਣ ਦੇ ਲਈ?
ਮੇਰੇ ਟੀਚਰਸ ਤੇ ਮੇਰੇ ਪੇਰੈਂਟਸ ਦਾ, ਜਿਨ੍ਹਾਂ ਨੇ ਮੈਨੂੰ ਪੂਰਾ ਸਪੋਰਟ ਕੀਤਾ।
ਕਿਹੜੇ ਟੀਚਰ ਪੜ੍ਹਾਉਂਦੇ ਤੁਹਾਨੂੰ?
ਮੈਨੂੰ ਸਾਰੇ ਟੀਚਰਸ ਹੀ ਵੈਸੇ ਤਾਂ ਜਿਹੜੇ ਸੀਗੇ ਬਹੁਤ ਵਧੀਆ ਸੀਗੇ, ਪਰ ਮੈਥਮੈਟਿਕਸ ਟੀਚਰ, ਕਿਉਂਕਿ ਮੈਂ ਮੈਥਸ ਦੇ ਵਿੱਚ ਥੋੜ੍ਹਾ ਜਿਹਾ ਸਫਰ ਕਰਦੀ ਸੀਗੀ, ਪਰ ਫਿਰ ਵੀ ਮੇਰੇ ਮੈਥਮੈਟਿਕਸ ਦੇ ਵਿੱਚ ਮਾਰਕਸ ਬਹੁਤ ਵਧੀਆ ਆਏ ਨੇ ਅਤੇ ਮੈਂ ਆਪਣੇ ਮੈਥਮੈਟਿਕਸ ਟੀਚਰਸ ਨੂੰ ਸਪੈਸ਼ਲੀ thanks ਕਰਨਾ ਚਾਹੁੰਦੀ ਹਾਂ।
ਹੂੰ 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 ਜੀ ਜੀ, ਫਿਊਚਰ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਇੰਜੀਨੀਅਰ ਬਣਨਾ ਚਾਹੁੰਦੀ ਹਾਂ।
ਹੂੰ ਮਾਪੇ ਸਪੋਰਟ ਕਰਦੇ ਪੂਰੀ?
ਹਾਂਜੀ, ਪੂਰੀ ਸਪੋਰਟ ਹੈ ਸਰ।
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ।
ਕਿੰਨੀ ਖੁਸ਼ੀ ਹੋ ਰਹੀ ਹੈ ਤੁਹਾਨੂੰ ਪਹਿਲੇ ਨੰਬਰ ਤੇ ਆਏ ਹੋ?
ਬਹੁਤ ਖੁਸ਼ੀ ਆ ਮੈਨੂੰ। ਮੈਂ ਜਿੰਨੇ ਐਕਸਪੈਕਟ ਕੀਤੇ ਸੀ, ਮੇਰੇ ਉਨੇ ਮਾਰਕਸ ਆ ਗਏ ਆ, ਤਾਂ ਹੀ ਮੈਨੂੰ ਕਾਫੀ ਖੁਸ਼ੀ ਆ।
ਜੀ, ਜਿਵੇਂ ਕੁਲਜੀਤ ਨੇ ਨੰਬਰ ਲਏ ਆ, ਲੱਗਦਾ ਕਿ ਉਹਨੂੰ ਪਛਾੜ ਦੋਗੇ ਅਗਲੀ ਵਾਰ?
ਹਾਂਜੀ, ਜ਼ਰੂਰ। ਮੈਂ ਚਾਹੁੰਦੀ ਹਾਂ ਕਿ ਮੈਂ ਪਲੱਸ ਟੂ ਦੇ ਰਿਜ਼ਲਟ ਵੇਲੇ ਤੱਕ ਕਾਫੀ ਮਿਹਨਤ ਕਰਾਂ ਕਿ ਮੈਂ ਕੁਲਜੀਤ ਦੇ, ਮੇਰਾ ਇਹ ਮੋਟਿਵ ਨਹੀਂ ਹੈਗਾ ਕਿ ਮੈਂ ਉਹਦੇ ਮਤਲਬ ਨੰਬਰਾਂ ਨੂੰ ਥੱਲੇ ਦੇਵਾਂ।
ਹੂੰ ਹੂੰ
ਮੈਂ ਇਹ ਚਾਹੁੰਦੀ ਹਾਂ ਕਿ ਮੈਂ ਮਤਲਬ ਉਹਦੇ ਜਿੰਨੇ ਮਾਰਕਸ ਲਵਾਂ।
ਜੀ, ਔਰ ਲਾਈਫ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ?
ਹਾਂਜੀ। ਮੈਂ ਪ੍ਰੋਫੈਸ਼ਨਲ ਕੈਮਿਸਟ ਬਣਨਾ ਚਾਹੁੰਦੀ ਹਾਂ ਲਾਈਫ ਦੇ ਵਿੱਚ, ਅਤੇ ਮੇਰਾ ਇਹ ਮੋਟਿਵ ਕੰਪਲੀਟ ਕਰਨ ਦੇ ਵਿੱਚ ਮੇਰੇ ਪੇਰੈਂਟਸ ਵੀ ਬਹੁਤ ਹੈਲਪਫੁਲ ਨੇ।
ਹੂੰ
ਉਹ ਮੈਨੂੰ ਹਰੇਕ ਮਤਲਬ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ ਅਤੇ ਟੀਚਰ ਦੀ ਇਨਕਰੇਜਮੈਂਟ ਹੁੰਦੀ ਹੈ, ਉਹਦੇ ਲਈ ਪਹਿਲਾਂ ਆਉਂਦੇ ਨੇ।
ਹੂੰ
ਅਤੇ ਟੀਚਰਸ ਜਿਵੇਂ ਹੋ ਗਏ ਗੁਰਜੀਤ ਸਰ, ਰਸ਼ਪਿੰਦਰ ਮੈਮ ਹੈ ਨਾ, ਮਨਪ੍ਰੀਤ ਮੈਮ, ਇਹ ਕਾਫੀ ਇਨਕਰੇਜ ਕਰਦੇ ਨੇ।
ਜੀ ਜੀ
ਵੀ ਮਤਲਬ ਉਹਨਾਂ ਨੇ ਨਾ ਮੈਨੂੰ ਪਰਸਨਲੀ ਕੰਟੈਕਟ ਕਰਕੇ ਵੀ ਕਾਫੀ ਤਰ੍ਹਾਂ ਦੇ ਕੁਸ਼ਚਨਸ ਵਗੈਰਾ ਵੀ ਦੱਸੇ ਅਤੇ ਕਾਫੀ ਮੇਰੀ ਹੈਲਪ ਕੀਤੀ।
ਹੂੰ ਜੀ ਹੂੰ
ਮੈਂ ਉਹਨਾਂ ਦਾ ਬਹੁਤ thanks ਕਰਨਾ ਚਾਹੂੰਗੀ।
ਬੱਚੇ ਖੁਸ਼ਪ੍ਰੀਤ, ਕਿੰਨੀ ਖੁਸ਼ੀ ਹੋ ਰਹੀ ਹੈ?
ਖੁਸ਼ਪ੍ਰੀਤ ਕੌਰ। ਬਹੁਤ ਖੁਸ਼ੀ ਹੋ ਰਹੀ ਹੈ।
ਲੱਗਦਾ ਕਿ ਜਿੰਨੀ ਮਿਹਨਤ ਕੀਤੀ ਹੈ ਤੇ ਉਹ ਰੰਗ ਲਿਆਈ ਫਿਰ?
ਹਾਂਜੀ।
ਹੂੰ ਫਿਊਚਰ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ?
I want to pursue C A.
ਹੂੰ ਤੇ ਮੰਨ ਲਓ ਅਹ, ਬਹੁਤ ਸਾਰੇ ਸਟੂਡੈਂਟ ਆ, ਉਹ ਬਾਹਰ ਜਾਣਾ ਚਾਹੁੰਦੇ ਆ, ਤੁਸੀਂ ਬਾਹਰ ਜਾਣ ਦੇ ਵਿੱਚ ਇੰਟਰਸਟ ਨਹੀਂ ਹੋ?
ਨਹੀਂ, ਜੇ ਇੱਥੇ ਵੀ ਬਹੁਤ ਸਾਰੀ ਓਪਰਚੁਨਿਟੀਜ਼ ਨੇ, ਉਹ ਤਾਂ ਬੰਦੇ ਤੇ ਡਿਪੈਂਡ ਕਰਦਾ।
ਜੀ। ਹੂੰ ਜੀ ਬਿਲਕੁਲ। ਟੀਚਰ ਦੀ ਗੱਲ ਕਰਾਂ, ਕਿੰਨਾ ਕੁ ਯੋਗਦਾਨ ਰਿਹਾ ਉਹਨਾਂ ਦਾ?
ਟੀਚਰਸ ਦਾ ਤੇ ਪੇਰੈਂਟਸ ਦਾ, ਮੈਨੇਜਮੈਂਟ ਦਾ, ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਪੋਰਟ ਮਿਲਿਆ ਤੇ ਸਪੈਸ਼ਲੀ ਰਾਜਦੀਪ ਸਰ, ਰੀਤੀ ਮੈਮ ਹਨਾ, ਇਹਨਾਂ ਨੇ ਮੈਥ ਦੇ ਵਿੱਚ ਬਹੁਤ ਸਪੋਰਟ ਕੀਤਾ।
ਹੂੰ। ਜੀ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
Thank you.
ਜੀ।
ਹਰਮਨਪ੍ਰੀਤ ਸਿੰਘ।
ਜਿੰਨੀ ਮਿਹਨਤ ਕੀਤੀ, ਤੁਹਾਡੇ ਨੰਬਰ ਆਏ ਉਹਨੇ?
ਹਾਂਜੀ, ਮਿਹਨਤ ਦਾ ਪੂਰਾ ਮੁੱਲ ਪੈ ਗਿਆ।
ਹਾਂ, ਕਿਸ ਨੂੰ ਸਿਹਰਾ ਜਾਂਦਾ ਇਸ ਦਾ?
ਤੇ ਟੀਚਰਾਂ ਨੂੰ, ਪੇਰੈਂਟਸ ਨੂੰ। ਪੇਰੈਂਟਸ ਨੇ ਵੀ ਸ਼ੁਰੂ ਤੋਂ ਫੁੱਲ ਸਪੋਰਟ ਕੀਤੀ ਹੈ ਤੇ ਟੀਚਰ ਵੀ ਬਾਰ-ਬਾਰ ਮੋਟੀਵੇਟ ਕਰਦੇ ਰਹੇ ਆ ਵੀ ਪੜ੍ਹੋ ਤੁਸੀਂ, ਵੀ ਤੁਹਾਡਾ ਹੀ ਫਾਇਦਾ ਇਹ 'ਚ।
ਹੂੰ
ਮਤਲਬ ਫਿਊਚਰ 'ਚ ਤਾਂ ਆਈ I T join ਕਰਕੇ ਇੰਜੀਨੀਅਰ ਬਣ ਬਣਾਂਗੇ, ਦੇਸ਼ ਦੀ ਵਧੀਆ ਕਰਾਂਗੇ ਦੇਸ਼ ਲਈ।
ਫਿਊਚਰ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ? ਹੂੰ। ਜੀ।
ਪ੍ਰਭਜੋਤ ਸਿੰਘ ਜੀ।
ਪ੍ਰਭਜੋਤ, ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਜੀ, ਅਹ, ਕੀ ਬਣਨਾ ਫਿਊਚਰ ਦੇ ਵਿੱਚ?
ਇੰਜੀਨੀਅਰ ਬਣਨਾ ਚਾਹੁੰਦਾ ਜੀ।
ਇੰਜੀਨੀਅਰ ਬਣਨਾ। ਜ਼ਿਆਦਾਤਰ ਜਿਹੜੇ ਸਟੂਡੈਂਟ ਹੁੰਦੇ ਆ, ਆਫਟਰ ਪਲੱਸ ਟੂ ਬਾਹਰ ਜਾਂਦੇ ਨੇ, ਤੁਹਾਡਾ ਨਹੀਂ ਡ੍ਰੀਮ ਬਾਹਰ ਜਾਣ ਦਾ?
ਨਹੀਂ ਜੀ, ਮੈਂ ਇੱਥੇ ਹੀ ਰਹਿ ਰਹਿ ਕੇ ਦੇਸ਼ 'ਚ ਕੁਛ ਕਰਨਾ ਚਾਹੁੰਦਾ ਜੀ, ਇੰਜੀਨੀਅਰ।
ਕੀ ਕੀ ਸੋਚ ਕੇ ਮਨ ਦੇ ਵਿੱਚ ਆਇਆ ਕਿ ਇੱਧਰ ਹੀ ਕੰਮ ਕਰਨਾ?
ਜਿਵੇਂ ਕਿ ਸਾਰੇ ਲੋਕ ਹੀ ਬਾਹਰ ਜਾ ਰਹੇ ਆ, ਵੀ ਮੇਰਾ ਸਕੋਪ ਵੱਧ ਇੱਧਰ ਆ, ਵੀ ਇੱਧਰ ਕੁਛ ਨਾ ਕੁਛ ਕਰੀਏ।
ਹੂੰ। ਹੂੰ। ਹੂੰ ਕੀ ਕਰੋਗੇ ਫਿਰ ਇੰਜੀਨੀਅਰਿੰਗ ਕਰਕੇ?
ਇੰਜੀਨੀਅਰਿੰਗ ਕਰਕੇ ਕੋਈ ਨਾ ਕੋਈ ਆਈ I T join ਕਰਕੇ ਕਰਕੇ ਇੰਜੀਨੀਅਰਿੰਗ ਵਧੀਆ ਨੌਕਰੀ ਮਿਲੇ।
ਹੂੰ। ਹੂੰ। ਜੀ, ਅਕਸਰ ਦੇਖਦੇ ਆ ਕਿ ਜਿਹੜੇ ਬॉयਜ਼ ਆ ਬੜੇ ਨੋਟੀ ਹੁੰਦੇ ਆ ਨਾ, ਲੜਾਕੇ ਹੁੰਦੇ ਆ, ਤੁਸੀਂ ਤਾਂ ਨਹੀਂ ਇਦਾਂ ਦੇ ਸੀ?
ਨਹੀਂ ਜੀ, ਨਹੀਂ ਜੀ।
ਸੀ ਨਹੀਂ ਸੀ। ਅੱਛਾ, ਟੀਚਰਾਂ ਦਾ ਕਿੰਨਾ ਕੁ ਯੋਗਦਾਨ ਹੈ ਇੱਥੋਂ ਤੱਕ ਪਹੁੰਚਣ ਲਈ?
ਟੀਚਰਾਂ ਦਾ ਜੀ ਬਹੁਤ ਯੋਗਦਾਨ ਹੈ ਜੀ।
ਹੂੰ
ਟੀਚਰਾਂ ਦਾ ਪੂਰਾ ਯੋਗਦਾਨ ਰਿਹਾ ਜੀ ਸਾਰਿਆਂ ਸਾਰੇ ਬੱਚਿਆਂ ਦੇ ਵਿੱਚ ਹੀ ਵੀ ਵੀ ਚੰਗੀ ਤਰ੍ਹਾਂ ਪੜ੍ਹਾਉਣ ਉਹ, ਉਹਨਾਂ ਦੇ ਕਰਕੇ ਅਸੀਂ ਇੰਨੇ ਪਰਸੈਂਟ ਲੈ ਕੇ ਆ ਸਕੇ।
ਹੂੰ। ਹੂੰ। ਜੀ, ਹੋਪ ਕਿ ਤੁਸੀਂ ਇਦਾਂ ਹੀ ਬਣੋ। Thank you.
Gurkiran Kaur.
Gurkiran, ਅਹ, ਕਿੰਨੀ ਕੁ ਆਸ ਸੀਗੀ ਇੱਥੋਂ ਤੱਕ ਪਹੁੰਚੋਗੇ?
ਸਰ, ਨੱਬੇ ਅਬਵ ਦੀ ਆਸ ਸੀਗੀ, ਨੱਬੇ ਪੁਆਇੰਟ ਦੋ ਪਰਸੈਂਟ ਆਏ।
ਹੂੰ ਜੀ, ਪੇਰੈਂਟਸ ਤੇ ਜਿਹੜੇ ਟੀਚਰ ਆ, ਕਿੰਨਾ ਕੁ ਯੋਗਦਾਨ ਆ ਉਹਨਾਂ ਦਾ?
ਪੇਰੈਂਟਸ ਤੇ ਟੀਚਰਸ ਦਾ ਬਹੁਤ ਯੋਗਦਾਨ ਆ, ਜਿਵੇਂ ਪੂਨਮ ਮੈਮ ਨੇ ਬਹੁਤ ਇਨਕਰੇਜ ਕੀਤਾ ਕਿ ਤੁਸੀਂ, ਪੂਨਮ ਮੈਮ ਨੇ ਤੇ ਰੀਤੀ ਮੈਮ ਸਾਨੂੰ ਡਾਊਟ ਕਲੀਅਰ ਕਰਦੇ ਸੀਗੇ ਤੇ ਰਾਜ ਸਰ ਕਲੀਅਰ ਕਰਦੇ ਸੀ ਤੇ ਬਹੁਤ ਟੀਚਰਸ ਦਾ ਬਹੁਤ ਯੋਗਦਾਨ ਰਿਹਾ।
ਹੂੰ। ਕਿਹੜੇ ਮੈਡਮ ਨੇ? ਜੀ। ਹੂੰ ਹੂੰ। ਜੀ, ਮਾਪੇ ਕਿੰਨੇ ਖੁਸ਼ ਆ ਫਿਰ?
ਯੈਸ ਸਰ, ਸੈਟੀਸਫਾਈਡ ਹੈ।
ਸੈਟੀਸਫਾਈਡ ਆ।
ਯੈਸ।
ਜੀ, ਅੱਗੇ ਫਿਊਚਰ ਦੇ ਵਿੱਚ ਕੀ ਬਣਨਾ ਚਾਹੁੰਦੇ?
ਇੰਜੀਨੀਅਰਿੰਗ ਫੀਲਡ 'ਚ ਜਾਣਾ ਵਾ ਤੇ ਸਰ ਇੱਥੇ ਹੀ ਰਹਿਣਾ ਵਾ, ਅਬਰੋਡ ਨਹੀਂ ਜਾਣਾ।
ਹੂੰ ਅਬਰੋਡ ਕਿਉਂ ਨਹੀਂ ਜਾਣਾ? ਜ਼ਿਆਦਾਤਰ ਕੁੜੀਆਂ ਦੀ, ਮੁੰਡਿਆਂ ਦੀ ਸੋਚ ਇਦਾਂ ਹੀ ਹੁੰਦੀ ਹੈ।
ਸਰ, ਪੇਰੈਂਟਸ ਦੀ ਨਹੀਂ ਗੀ।
ਜੀ, ਇੱਥੇ ਰਹਿ ਕੇ ਦੇਸ਼ ਦੀ ਸੇਵਾ ਕਰੋ।
Yes sir.
ਦਰਸ਼ਕੋ, ਜਿਹੜੇ ਟੈਂਥ ਕਲਾਸ ਦੇ ਬੱਚੇ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਹੀ ਰਹਿ ਕੇ ਆ ਜਿਹੜੀ ਦੇਸ਼ ਦੀ ਸੇਵਾ ਕਰਾਂਗੇ। ਜ਼ਿਆਦਾਤਰ ਜਿਹੜੇ ਸਟੂਡੈਂਟ ਆ, ਉਹਨਾਂ ਦੀ ਸੋਚ ਹੁੰਦੀ ਆ ਕਿ ਵਿਦੇਸ਼ ਦੇ ਵਿੱਚ ਜਾ ਕੇ ਅਸੀਂ ਅ, ਕੰਮ ਕਰੀਏ, ਤੇ ਜਿਹੜੇ ਟੈਂਥ ਕਲਾਸ ਦੇ ਬੱਚੇ ਆ, ਉਹਨਾਂ ਨੇ ਬਹੁਤ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ ਆ। ਅ, ਇਸ ਤੋਂ ਬਾਅਦ ਜਿਹੜੇ ਪਲੱਸ ਟੂ ਵਾਲੇ ਬੱਚਿਆਂ ਦੇ ਨਾਲ ਗੱਲਬਾਤ ਕਰਦੇ, ਉਹਨਾਂ ਦਾ ਕੀ ਡ੍ਰੀਮ ਹੈ। ਨਹੀਂ, ਤੁਹਾਡੀ ਬੱਚੀ ਨੇ ਟੌਪ ਕੀਤਾ ਕਲਾਸ ਦੇ ਵਿੱਚੋਂ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ ਹੈ, ਬਹੁਤ ਜ਼ਿਆਦਾ।
ਜੀ।
ਹਾਂਜੀ।
ਅਹ ਜਦੋਂ ਮੰਨ ਲਓ ਸਵੇਰੇ ਪੜ੍ਹਨ ਬਿਠਾਉਂਦੇ ਸੀਗੇ, ਕਿਉਂਕਿ ਅਹ ਜਿਹੜੇ ਟੀਚਰ ਆ ਉਹ ਤਾਂ ਪੜ੍ਹਾਉਂਦੇ ਸੀ, ਤੁਹਾਡਾ ਕਿੰਨਾ ਕੁ ਜ਼ੋਰ ਲੱਗਿਆ ਉਹਨਾਂ ਨੂੰ ਪੜ੍ਹਾਉਣ 'ਚ?
ਟੀਚਰਸ ਦਾ ਯੋਗਦਾਨ ਪਹਿਲਾਂ ਹੈ।
ਜੀ।
ਸਾਰਾ ਦਿਨ ਪਹਿਲਾਂ ਸਕੂਲ 'ਚ ਬੱਚੇ ਪੜ੍ਹਦੇ ਹੈ, ਘਰੇ ਜਾ ਕੇ ਤਾਂ ਫਿਰ ਪੇਰੈਂਟਸ ਤਾਂ ਕਹਿੰਦੇ ਹੀ ਹੈ ਵੀ ਹਾਂ, ਬੱਚੇ ਪੜ੍ਹੋ।
ਅਸੀਂ ਤਾਂ ਅਸੀਂ ਤਾਂ ਪਾਲਿਸ਼ ਹੀ ਕੀਤਾ ਘਰੇ, ਬਿਲਡ ਅਪ ਇਹਨਾਂ ਨੇ ਕੀਤਾ ਘਰੇ।
ਹਾਈ ਡਾਕਟਰ ਸਾਹਿਬ, ਅਹ, ਕੀ ਡ੍ਰੀਮ ਆ ਬੱਚੇ ਨੂੰ ਬਣਾਉਣ ਦਾ? ਤੁਸੀਂ ਖੁਦ ਡਾਕਟਰ ਹੋ। ਜੀ।
ਡ੍ਰੀਮ ਤਾਂ ਇਹੀ ਹੈ ਵੀ ਮੈਡੀਕਲ ਲਾਈਨ 'ਚ ਹੀ ਜਾਵੇ, ਗਾਂਹ ਕੁਰਸੀ ਸੰਭਾਲੇ।
ਜੀ। ਹੂੰ।
ਬਾਕੀ ਦੇਖੋ, ਡਿਪੈਂਡਸ ਔਨ ਲੱਕ।
ਜੀ, ਜਿਸ ਤਰੀਕੇ ਨਾਲ ਤੁਸੀਂ ਮਿਹਨਤ ਕਰਵਾਈ ਸੀ, ਲੱਗਦਾ ਕਿ ਅੱਜ ਟੌਪ ਜਿਹੜੇ ਬੱਚੇ ਆਏ ਆ, ਟੌਪਰ ਕੀਤਾ, ਉਹਨਾਂ ਦੇ ਵਿੱਚ ਖੜੇ ਹੋਏ?
ਨਹੀਂ, ਬਿਲਕੁਲ ਬਿਲਕੁਲ। ਟਾਰਗੇਟ ਜੋ ਅਸੀਂ ਦਿੱਤਾ ਸੀ ਬੱਚੇ ਨੂੰ, ਉਹ ਉਹਨੇ ਕੰਪਲੀਟ ਕੀਤਾ। ਸੱਤ ਪਰਸੈਂਟ ਮੈਂ ਉੱਥੋਂ ਟਾਰਗੇਟ ਉਹਨੇ ਮੰਗਿਆ ਸੀ, ਉਹਨੇ ਕੰਪਲੀਟ ਕੀਤਾ ਸੀ। ਬਹੁਤ ਖੁਸ਼ ਹੈ ਐਂਡ ਵੈਰੀ ਵੈਰੀ thanks.
ਟੀਚਰਸ ਲਈ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਇੰਨੀ ਮਿਹਨਤ ਕਰਵਾਈ?
ਪੂਰਾ ਪੂਰਾ thanks ਹੈ ਜੀ ਅਸੀਂ ਮੈਨੇਜਮੈਂਟ ਦਾ, ਪ੍ਰਿੰਸੀਪਲ ਮੈਮ ਦਾ, ਜਿਨ੍ਹਾਂ ਨੇ ਕਦੇ ਟਾਈਮ ਨਹੀਂ ਵੇਖਿਆ ਸਾਡਾ ਫੋਨ ਚੱਕਣ ਵੇਲੇ। ਪੂਰਾ ਅਸੀਂ ਇਹਨਾਂ ਦਾ ਧੰਨਵਾਦੀ ਹਾਂ, ਮੈਨੇਜਮੈਂਟ, ਪ੍ਰਿੰਸੀਪਲ, ਪੂਰਾ ਸਟਾਫ, ਪੂਰੇ ਕੋਆਪਰੇਟਿਵ ਜੀ।
ਸੁਖਦੀਪ ਸਿੰਘ ਜੀ।
ਅੱਜ ਤੁਹਾਡੇ ਬੱਚੇ ਨੇ ਕਲਾਸ ਦੇ ਵਿੱਚ ਟੌਪ ਕੀਤਾ ਹੈਗਾ ਤੇ ਟੌਪਰਾਂ ਦੇ ਨਾਲ ਖੜ ਕੇ ਵੀਡੀਓਗ੍ਰਾਫੀ ਹੋਈ ਆ, ਮੀਡੀਆ ਆਇਆ, ਸਾਰਾ ਕੁਝ ਹੋਇਆ, ਕਿੰਨੀ ਖੁਸ਼ੀ ਹੋਈ?
ਹਾਂਜੀ ਹਾਂਜੀ ਸਰ, ਬਹੁਤ ਵਧੀਆ ਲੱਗ ਰਿਹਾ ਜੀ, ਵਧੀਆ, ਬਹੁਤ ਖੁਸ਼ੀ ਹੋ ਰਹੀ ਹੈ ਸਰ, ਵਧੀਆ ਲੱਗ ਰਿਹਾ ਜੀ, ਚੰਗਾ ਫੀਲ ਹੋ ਰਿਹਾ।
ਜੀ। ਜੀ, ਟੀਚਰ ਨੇ ਤਾਂ ਪੜ੍ਹਾਈ ਪੜ੍ਹਾਇਆ, ਤੁਹਾਡਾ ਕਿੰਨਾ ਕੁ ਯੋਗਦਾਨ ਹੈ?
ਹਾਂਜੀ ਸਰ, ਅਸੀਂ ਵੀ ਵਿੱਚੋਂ ਸਮਾਂ ਕੱਢ ਕੇ ਮਤਲਬ ਪੂਰਾ ਇਹਨਾਂ ਨੂੰ ਪੜ੍ਹਾਉਣ ਤੇ ਜ਼ੋਰ ਦਿੱਤਾ ਗਾ। ਬਾਕੀ ਇਹਨਾਂ ਦੀ ਮੰਮਾ ਨੇ ਐਕਚੁਅਲੀ ਉਹ ਵੀ ਨਹੀਂ, ਐਕਚੁਅਲੀ ਉਹ ਨਹੀਂ ਹੈ ਕਿਉਂਕਿ
ਹੂੰ। ਉਹ ਆਏ ਨਾਲ ਇਹਨਾਂ ਦੀ ਮੰਮਾ? ਜੀ। ਅਹ ਬੱਚੇ ਨੇ ਕਿਹਾ ਕਿ ਮੈਂ ਵਿਦੇਸ਼ ਨਹੀਂ ਜਾਣਾ, ਇੱਥੇ ਰਹਿ ਕੇ ਕੰਮ ਕਰਨਾ, ਤੇ ਤੁਸੀਂ ਉਹਨਾਂ ਨੂੰ ਕਿਹਾ ਸੀ ਕਿ ਉਹਨਾਂ ਦਾ ਡ੍ਰੀਮ ਹੈ ਜੀ?
ਹਾਂਜੀ ਨਹੀਂ, ਐਕਚੁਅਲੀ ਉਹਨਾਂ ਦੀ ਡ੍ਰੀਮ ਹੈ ਜੀ, ਕਿਉਂਕਿ ਹਾਂਜੀ, ਅਸੀਂ ਉਹਨਾਂ ਨੂੰ ਮਤਲਬ ਜਿਸ ਵੀ ਉਹ ਫੀਲਡ ਵਿੱਚ ਜਾਣਾ ਚਾਹੁੰਦੇ ਆ, ਸਾਡੇ ਵੱਲੋਂ ਮਤਲਬ ਪੂਰਾ ਸਪੋਰਟ ਆ ਉਹਨਾਂ ਨੂੰ।
ਜੀ, ਤੁਸੀਂ ਸਪੋਰਟ ਕਰਦੇ ਹੋ ਉਹਨਾਂ ਨੂੰ? ਸਰ, ਕੀ ਨਾਮ ਹੈ?
ਕੁਲਜੀਤ ਜੀ।
ਅਹ ਤੁਹਾਡੇ ਬੇਟੇ ਨੇ ਵੀ ਵਧੀਆ ਨੰਬਰ ਲੈ ਕੇ ਟੌਪ ਕੀਤਾ ਜੀ ਕਲਾਸ ਦੇ ਵਿੱਚੋਂ, ਕਿੰਨੀ ਖੁਸ਼ੀ ਮਹਿਸੂਸ ਹੋਈ?
ਪ- ਪੂਰੀ ਪੂਰੀ ਖੁਸ਼ੀ ਹੋਈ ਜੀ।
ਜੀ, ਅਹ ਕਿੰਨਾ ਕੁ ਅਹ ਮਤਲਬ ਅੱਗੇ ਫਿਊਚਰ ਦੇ ਵਿੱਚ ਬਣਨਾ ਚਾਹੁੰਦੇ ਨੇ, ਕਿੰਨੀ ਸਪੋਰਟ ਕਰਦੇ ਉਹਨਾਂ ਨੂੰ?
ਪੂਰੀ ਸਪੋਰਟ ਕਰਦੇ ਜੀ।
ਜੀ, ਟੀਚਰ ਨੇ ਬਹੁਤ ਯੋਗਦਾਨ ਦਿੱਤਾ ਜੀ, ਕੀ ਕਹਿਣਾ ਚਾਹੁੰਦੇ ਸਕੂਲ ਲਈ?
ਆਪਾਂ ਨੂੰ ਬਹੁਤ ਖੁਸ਼ੀ ਹੈ ਜੀ।
ਜੀ, ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, my name is Palvi Palvi Mittal. I am mother of Deepanshi Mittal.
ਜੀ।
ਹਾਂਜੀ।
ਅਹ ਬੱਚੇ ਵੀ ਆਏ ਨੇ ਜੀ?
ਨਹੀਂ, she she has scored ninety-one percent marks, ninety point two marks in tenth.
ਕਿੰਨੇ ਨੰਬਰ ਲਏ ਤੁਹਾਡੇ ਬੱਚੇ ਨੇ? ਜੀ, ਕਿੰਨੀ ਖੁਸ਼ੀ ਹੋ ਰਹੀ ਹੈ?
Yeah. I am very, I feel proud.
ਜੀ।
I am very much happy. It's all, uh, it all, it is all possible just because the good efforts and the hard work of the teacher. I would like to congratulation, to give congratulations to the all the school team and uh, uh, as well as the students that with their great, uh, great efforts, they have scored so much uh, and uh, marks in the examination.
ਜੀ। ਜੀ, ਤੁਸੀਂ ਖੁਦ ਇੱਕ ਟੀਚਰ ਹੋ, ਅਹ ਦੀਪਾਂਸ਼ੀ ਦਾ ਸੁਪਨਾ ਕੀ ਹੈ?
Yes, Dipanshi, uh, wa- um, uh, as a, as she is still younger, she has lots lots of dreams. But uh, um, the best dream is her that she wants to uh, astrologer. She's uh, she says that Mama, my dream is that I, I want to become an astrologer.
ਤੁਸੀਂ ਅਧਿਆਪਕ ਹੋ, ਅਧਿਆਪਕ ਨੂੰ ਬੱਚੇ ਨੂੰ ਪੜ੍ਹਾਉਣ ਲਈ ਬਹੁਤ ਮਿਹਨਤ।
ਕਰਨੀ ਪੈਂਦੀ ਹੈ, ਅਧਿਆਪਕਾਂ ਨੇ ਵੀ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ staff?
Yes, I, I think that the after every student there is a lot of lot of uh, hard work of the teacher. It's just the just the teachings of the teacher that leads her to the path of success.
ਕੀ ਨਾਮ ਹੈ?
ਮੇਰਾ ਨਾਮ ਦੀਪਿਕਾ।
ਜੀ, ਤੁਹਾਡੇ ਬੱਚੇ ਕਿਹੜੀ ਕਲਾਸ 'ਚ ਹੈ?
ਹਾਂਜੀ। ਹਾਂਜੀ, ਹੁਣ ਪਲੱਸ ਵਨ ਚ ਹੋਈ ਹੈ, ਤਨੀਸ਼ਾ ਜਿੰਦਲ।
ਜੀ, ਕਿੰਨੀ ਖੁਸ਼ੀ ਹੋ ਰਹੀ ਹੈ?
ਹਾਂਜੀ। ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ।
ਨਾਲ ਨਹੀਂ ਲੈ ਕੇ ਆਏ ਤੁਸੀਂ ਉਹਨਾਂ ਨੂੰ?
ਉਹ ਨਾ ਮਤਲਬ ਚੰਡੀਗੜ੍ਹ ਪੜ੍ਹਨ ਗਈ ਹੋਈ ਹੈ, ਨੈਕਸਟ ਹਾਂਜੀ ਤਿਆਰੀ ਕਰਨ ਗਈ ਹੋਈ ਹੈ ਅੱਗੇ।
ਜੀ, ਬੱਚੇ ਦਾ ਡ੍ਰੀਮ ਕੀ ਹੈ ਜੀ ਲਾਈਫ?
ਡਾਕਟਰ ਬਣਨਾ।
ਜੀ, ਸਪੋਰਟ ਕਰ ਰਹੇ ਹੋ ਪੂਰੀ?
ਹਾਂਜੀ। ਹਾਂਜੀ।
ਜੀ, ਟੀਚਰਸ ਨੂੰ ਕੀ ਕਹਿਣਾ ਚਾਹੋਗੇ ਜਿਹਨਾਂ ਨੇ ਮਿਹਨਤ?
ਟੀਚਰ ਬਹੁਤ ਜ਼ਿਆਦਾ ਸਪੋਰਟਿਵ ਸੀਗੇ, ਟੀਚਰਾਂ ਤੋਂ ਬਹੁਤ ਲਾਈਕ ਤੇ ਮਿਸ ਵੀ ਕਰਦੀ ਪਈ ਆ ਤੇ ਬਹੁਤ ਹੀ ਅੱਛਾ ਉਹਨਾਂ ਨੇ ਮਤਲਬ ਅੱਜ ਇਸ ਮੁਕਾਮ ਤੇ ਪਹੁੰਚੀ ਹੈ ਕਿ ਉਹ ਆਪਣਾ ਸੁਪਨਾ ਪੂਰਾ ਕਰ ਸਕੇ ਤੇ ਟੀਚਰਸ ਦੀ ਸਪੋਰਟ ਨਾਲ, ਟੀਚਰ ਬਹੁਤ ਜ਼ਿਆਦਾ ਸਪੋਰਟਿਵ ਸੀਗੇ ਇੱਥੋਂ ਦੇ।
ਜੀ,
ਹਰਵਿੰਦਰ ਸਿੰਘ।
ਤੁਹਾਡੇ ਬੱਚੇ ਦਾ ਨਾਮ ਕੀ ਹੈ?
ਸਹਿਲਦੀਪ ਕੌਰ ਜੀ।
ਜੀ, ਅੱਜ ਇਹਨਾਂ ਨੇ ਟੌਪ ਕੀਤਾ ਜੀ ਕਲਾਸ ਦੇ ਵਿੱਚੋਂ, ਕਿੰਨੀ ਖੁਸ਼ੀ ਹੋ ਰਹੀ
ਹਾਂਜੀ, ਬਹੁਤ ਖੁਸ਼ੀ ਹੈ ਜੀ।
ਹੈ? ਜੀ, ਅਕਸਰ ਕੀ ਹੁੰਦਾ ਜੀ, ਮੁੰਡਿਆਂ ਨੂੰ ਤਰਜੀਹ ਦਿੱਤੀ ਜਾਂਦੀ ਹੈ, ਬੱਚੇ ਨੂੰ ਕਿੰਨੀ ਸਪੋਰਟ ਕਰਦੇ?
ਹਾਂਜੀ, ਵੈਸੇ ਜੀ ਗੁੜੀਆ ਦੇ ਵੱਧ ਸਪੋਰਟ ਹੁੰਦੀ ਹੈ ਜੀ।
ਜੀ,
ਹਾਂਜੀ, ਕਿਉਂਕਿ ਪੜ੍ਹਾਈ 'ਚ ਬਹੁਤ ਬੈਸਟ ਰਹਿੰਦੇ ਆ ਤੇ ਬਾਕੀ ਜੀ ਆਪਣੇ ਸਕੂਲ ਦਾ ਸਟਾਫ ਬਹੁਤ ਵਧੀਆ, ਉਹਨਾਂ ਨੇ ਬਹੁਤ ਮਦਦ ਕੀਤੀ ਇਹਨਾਂ ਦੀ ਪੜ੍ਹਾਈ ਵਿੱਚ ਤੇ ਬਾਕੀ ਗੁੜੀਆ ਆਪ ਵੀ ਬਹੁਤ ਇੰਟੈਲੀਜੈਂਟ ਸੀਗੇ, ਪੜ੍ਹਦੇ ਸੀਗੇ। ਹਾਂਜੀ, ਦਿਨ ਰਾਤ ਮਤਲਬ ਵਧੀਆ ਪੜ੍ਹਾਈ ਕੀਤੀ ਹੈ ਜੀ।
ਜੋ ਬੱਚੇ ਦਾ ਸੁਪਨਾ ਉਸ ਨੂੰ ਅਹ, ਪੂਰਾ ਕਰਨ ਦੇ ਲਈ ਕਿੰਨੀ ਕੁ ਮਿਹਨਤ ਕਰਦੇ?
ਹਾਂਜੀ, ਪੂਰੀ ਮਿਹਨਤ ਕਰਾਂਗੇ ਜਿੰਨੀ ਹੋ ਸਕਦੀ, ਵੱਧ ਤੋਂ ਵੱਧ ਬੱਚੇ ਦਾ ਸਪੋਰਟ ਕਰਾਂਗੇ।
ਜੀ,
ਹਾਂਜੀ।
ਨੀਰਜ ਕੁਮਾਰ।
ਤੁਹਾਡੇ ਬੱਚਿਆਂ ਨੇ ਅਹ, ਕੋਈ ਕਹਿੰਦੇ ਕਿ ਪੰਜਾਬ ਦਾ ਨਾਮ ਰੋਸ਼ਨ ਕੀਤਾ, ਬੱਚਿਆਂ ਨੇ ਸਕੂਲ ਦਾ ਨਾਮ ਕੀਤਾ, ਤੁਹਾਡਾ ਕੀਤਾ, ਕਿਵੇਂ ਮਹਿਸੂਸ ਕਰਦੇ?
ਬਹੁਤ ਵਧੀਆ ਜੀ ਬੱਚਿਆਂ ਦਾ ਜਿਹੜਾ ਸੀਗਾ ਰਿਜ਼ਲਟ ਰਿਹਾ। ਟੀਚਰਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸੀਗਾ ਇਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕੀਤੀ। ਜਿਹੜਾ ਕੋਈ ਵੀ ਬੱਚੇ ਦਾ ਡਾਊਟ ਸੀਗਾ, ਹਰ ਇੱਕ ਤਰ੍ਹਾਂ ਨਾਲ ਉਹ ਡਾਊਟ ਦਾ ਜਿਹੜਾ ਸੀਗਾ ਸੋਲੂਸ਼ਨ ਕੀਤਾ। ਬੱਚਿਆਂ ਨੇ ਵੀ ਬਹੁਤ ਮਿਹਨਤ ਕੀਤੀ, ਟੀਚਰਾਂ ਨੇ ਵੀ ਬਹੁਤ ਮਿਹਨਤ ਕਰਾਈ ਤੇ ਇਹਦੇ ਮਿਹਨਤ ਦੇ ਬਦੌਲਤ ਜਿਹੜਾ ਸੀਗਾ ਬੱਚਿਆਂ ਨੇ ਜਿਹੜਾ ਸੀਗਾ ਰਿਜ਼ਲਟ ਜਿਹੜਾ ਸੀਗਾ ਵਧੀਆ ਲਿਆਂਦਾ। ਇਸ ਤੋਂ ਇਲਾਵਾ ਜਿਹੜਾ ਸੀਗਾ ਬੱਚਿਆਂ ਨੇ ਜੇਈ ਮੇਨ ਦੇ ਵਿੱਚ ਵੀ ਨੜਿੰਨਵੇਂ ਪੁਆਇੰਟ ਚਾਰ ਤੇ ਨੜਿੰਨਵੇਂ ਪੁਆਇੰਟ ਪੰਜ ਜਿਹੜਾ ਸੀਗਾ ਸਕੋਰ ਹਾਸਲ ਕੀਤਾ।
ਅਹ, ਕਿੰਨੇ ਕੁ ਲੱਗਦਾ ਸੀ ਕਿ ਬੱਚਿਆਂ ਨੇ ਜਿਹੜੀ ਮਿਹਨਤ ਕੀਤੀ ਆ ਇਹ ਕਰ ਪਾਉਣਗੇ?
ਬੱਚਿਆਂ ਨੇ ਜਿਹੜੇ ਹਿਸਾਬ ਨਾਲ ਮਿਹਨਤ ਕੀਤੀ ਆ, ਉਸ ਹਿਸਾਬ ਨਾਲ ਜਿਹੜਾ ਸੀਗਾ ਇਹਨਾਂ ਦਾ ਰਿਜ਼ਲਟ ਜਿਹੜਾ ਸੀਗਾ ਆਇਆ ਜੀ।
ਹਾਂਜੀ ਬੇਟੇ, ਕੀ ਨਾਮ ਹੈ ਤੁਹਾਡਾ?
Chandni.
ਅਹ Channi, ਪਲੱਸ ਟੂ ਦੇ ਵਿੱਚ ਰਿਜ਼ਲਟਸ ਆਏ ਹੈ, ਕਿੰਨੇ ਮਾਰਕਸ ਹਾਸਲ ਕੀਤੇ ਆ ਤੁਸੀਂ?
Ninety six percent.
ਔਰ ਸੁਣਨ ਦੇ ਵਿੱਚ ਆਇਆ ਕਿ ਤੁਸੀਂ ਡਿਸਟ੍ਰਿਕਟ ਦੇ ਵਿੱਚ ਸੈਕੰਡ ਟੌਪਰ ਹੋ।
Yes sir.
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you.
ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ ਮੈਨੂੰ ਇਸ ਪਲੇਟਫਾਰਮ ਨੂੰ ਅਚੀਵ ਕਰਕੇ।
ਸਭ ਤੋਂ ਵੱਡਾ ਯੋਗਦਾਨ ਕਿਸ ਦਾ, ਮਾਪਿਆਂ ਦਾ ਤੇ ਅਹ, ਜਾਂ ਟੀਚਰਸ ਦਾ?
ਦੋਨਾਂ ਦਾ ਹੀ ਬਹੁਤ ਜ਼ਿਆਦਾ ਯੋਗਦਾਨ ਰਿਹਾ ਮੇਰੀ ਇਸ ਅਚੀਵਮੈਂਟ ਦੇ ਵਿੱਚ।
ਪੇਰੈਂਟਸ ਕੀ ਕਰਦੇ ਹੋ?
ਮੇਰੇ ਪੇਰੈਂਟਸ ਦੀ ਗਰੋਸਰੀ ਸ਼ਾਪ ਹੈ।
ਔਰ ਪੇਰੈਂਟਸ ਦਾ ਰਿਐਕਸ਼ਨ ਕਿਵੇਂ ਰਿਹਾ ਜਦੋਂ ਉਹਨਾਂ ਨੇ ਰਿਜ਼ਲਟ ਸੁਣਿਆ?
They are satisfied with my achievement.
ਜਿੰਨੀ ਮਿਹਨਤ ਕੀਤੀ ਸੀ, ਤੁਹਾਨੂੰ ਲੱਗਦਾ ਹੈ ਕਿ Satisfied ਹੋ?
Yes, sir. I am satisfied with my results.
Future ਦੇ ਵਿੱਚ ਕੀ ਬਣਨਾ ਚਾਹੁੰਦੇ ਹੋ?
U P S C ਦਾ ਐਗਜ਼ਾਮ ਕਲੀਅਰ ਕਰਨਾ ਚਾਹੁੰਦੀ ਹਾਂ।
U P S C?
Yes sir.
ਅੱਛਾ ਬੱਚੇ, ਜਿਵੇਂ ਅਸੀਂ ਦੇਖਦੇ ਹਾਂ ਕਿ ਬੱਚੇ ਅੱਜ ਕੱਲ੍ਹ ਅਬਰੋਡ ਜ਼ਿਆਦਾ ਜਾ ਰਹੇ ਆ ਨਾ?
ਸਰ, ਨਹੀਂ, ਮੈਂ ਅਬਰੋਡ ਨਹੀਂ ਜਾਣਾ ਚਾਹੁੰਦੀ। ਮੈਂ ਆਪਣੇ ਪੇਰੈਂਟਸ ਕੋਲ ਹੀ ਰਹਿਣਾ ਚਾਹੁੰਦੀ ਹਾਂ ਐਂਡ ਮੇਰੇ ਨੇਸ਼ਨ ਨੂੰ ਹੀ ਸਰਵ ਕਰਨਾ ਚਾਹੁੰਦੀ ਹਾਂ।
ਜੀ ਬੱਚੇ, ਕੀ ਨਾਮ ਹੈ?
Devodas Singh sir.
Plus two ਦੇ ਵਿੱਚ ਕਿੰਨੇ ਮਾਰਕਸ ਆਏ ਨੇ ਤੁਹਾਡੇ?
ਪਚਾਨਵੇਂ ਪਰਸੈਂਟ ਸਰ।
ਕੀ ਕੀ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ ਸਰ।
ਖੁਸ਼ੀ ਹੋ ਰਹੀ ਹੈ?
ਹਾਂਜੀ ਸਰ।
ਪਾਪਾ ਕੀ ਕਰਦੇ?
ਪਾਪਾ ਫਾਰਮਰ ਨੇ ਸਰ।
ਲਾਈਫ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ?
ਲਾਈਫ 'ਚ ਸਰ ਹਜੇ ਬੀਕਾਮ ਨਾਲ ਸੀਏ ਪਰਸਿਊ ਕਰ ਰਿਹਾ ਮੈਂ, ਫਾਊਂਡੇਸ਼ਨ ਹਜੇ ਦੇਖਦੇ ਹਾਂ ਸਪਟੈਂਬਰ ਐਗਜ਼ਾਮ।
ਹਾਂਜੀ ਬੱਚੇ, ਕੀ ਨਾਮ ਹੈ?
Sir, Mandeep Kaur.
ਅਹ ਕਿੰਨੇ ਮਾਰਕਸ ਆਏ ਨੇ ਪਲੱਸ?
Sir, ninety-three.
ਕਿਵੇਂ ਲੱਗ ਰਿਹਾ ਮਹਿਸੂਸ?
So satisfied.
ਖੁਸ਼ ਹੋ?
ਹਾਂਜੀ।
ਕੀ ਬਣਨਾ ਚਾਹੁੰਦੇ ਲਾਈਫ ਵਿੱਚ?
ਸਰ, ਮੈਂ BCom honours with P C S pursue ਕਰਨਾ ਚਾਹੁੰਦੀ ਹਾਂ। ਹਾਂਜੀ।
ਆਪਣੇ ਟੀਚਰਸ ਲਈ ਕੁਝ ਕਹਿਣਾ ਚਾਹੋਗੇ?
ਸਰ, ਟੀਚਰਸ ਲਈ ਉਹਨਾਂ ਨੇ ਮੈਨੂੰ, ਜਿਨ੍ਹਾਂ ਨੇ ਵੀ ਮੈਨੂੰ ਗਾਈਡ ਕੀਤਾ, ਮੈਂ ਉਹਨਾਂ ਨੂੰ ਮਤਲਬ I am very thankful to them. ਮਤਲਬ ਉਹਨਾਂ ਨੇ ਮੈਨੂੰ ਹਰ ਮਤਲਬ ਜੋ ਵੀ ਮੈਨੂੰ ਡਾਊਟ ਸੀ, ਉਹਨਾਂ ਨੇ ਮੇਰੇ ਕਲੀਅਰ ਕੀਤੇ, ਤਾਂ ਉਹਨਾਂ ਲਈ ਬਸ ਇਹੀ ਕਹਿਣਾ ਚਾਹੂੰਗੀ, ਥੈਂਕਫੁਲ ਉਹਨਾਂ ਲਈ।
ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਸਰ, ਅਰਮਾਨ ਗੋਇਲ।
ਅਰਮਾਨ, ਅਹ, ਕਿੰਨੇ ਮਾਰਕਸ ਆਏ ਨੇ ਤੁਹਾਡੇ?
ਮੇਰੇ ਸਰ ਤਿਰਾਨਵੇਂ ਪਰਸੈਂਟ ਆਏ ਨੇ।
ਅਰਮਾਨ ਦੇ ਲਾਈਫ ਦੇ ਵਿੱਚ ਕੀ ਅਰਮਾਨ ਨੇ?
ਸਰ, ਅਰਮਾਨ ਤਾਂ ਫਿਲਹਾਲ ਤਾਂ ਹੈ ਵੀ ਐਂਟਰਪ੍ਰੈਨਿਓਰ ਬਣਨਾ ਹੈ, ਆਪਦੇ ਪੈਰਾਂ ਤੇ ਖੜੇ ਹੋਣਾ ਹੈ, ਬਾਹਰ ਜਾ ਕੇ ਬਿਜ਼ਨਸ ਬਾਰੇ ਹੋਰ ਲਵਾਂਗੇ ਤੇ ਇੰਡੀਆ 'ਚ ਐਸਟੈਬਲਿਸ਼ ਕਰਾਂਗੇ ਮਲਟੀਨੈਸ਼ਨਲ ਕਾਰਪੋਰੇਸ਼ਨ।
ਤੁਸੀਂ ਅਬਰੋਡ ਚੂਜ਼ ਕਰੋਗੇ ਸੈਟਲ ਹੋਣਾ ਜਾਂ ਇੰਡੀਆ ਦੇ?
ਸਰ, ਵੈਸੇ ਸਰ ਓਪਰਚੁਨਿਟੀਜ਼ ਤਾਂ ਅਬਰੋਡ ਜ਼ਿਆਦਾ ਮਿਲਦੀਆਂ ਨੇ ਆਪਾਂ ਨੂੰ, ਪਰ ਫਿਰ ਵੀ ਪੰਜਾਬ ਦੇ ਜਾਈਏ ਤਾਂ ਸਰ ਪੰਜਾਬ 'ਚ ਹੀ ਵਾਪਸ ਆਵਾਂਗੇ ਇੱਕ ਵਾਰ ਸਾਰੀ ਨੌਲੇਜ ਐਕਸਪਰਟਿਜ਼ ਗੇਨ ਕਰਕੇ।
ਮਾਪਿਆਂ ਨੂੰ ਕਿੰਨੀ ਖੁਸ਼ੀ ਹੋ ਰਹੀ ਹੈ?
ਸਰ, ਪੇਰੈਂਟਸ ਤਾਂ ਬਹੁਤ ਜ਼ਿਆਦਾ ਖੁਸ਼ ਸੀ ਆਬਵੀਅਸਲੀ ਸਰ, ਨੱਬੇ ਪਲੱਸ ਲੈਣਾ ਛੋਟੀ ਮੋਟੀ ਗੱਲ ਤਾਂ ਹੈ ਨਹੀਂ, ਤੇ ਮਦਰ ਤੇ ਫਾਦਰ ਦੋਵੇਂ ਬਹੁਤ ਖੁਸ਼ ਸੀ ਵੀ ਬੱਚੇ ਨੇ ਬਹੁਤ ਵਧੀਆ ਕੀਤਾ।
ਸਕੂਲ ਟੀਚਰਸ ਲਈ ਕੁਝ ਕਹਿਣਾ ਚਾਹੋਗੇ?
ਹਾਂਜੀ ਸਰ, ਇਹ ਵੈਸੇ ਤਾਂ ਸਰ ਆਪਾਂ ਸਾਰਾ ਸਕਸੈਸ ਟੀਚਰਸ ਦਾ ਹੀ ਹੈ, ਜਿਨ੍ਹਾਂ ਨੇ ਸਾਡੇ ਤੇ ਮਿਹਨਤ ਕੀਤੀ, ਸਾਰੇ ਸਾਡੇ ਡਾਊਟਸ ਕਲੀਅਰ ਕੀਤੇ, ਸ਼ੁਰੂ ਤੋਂ ਸਾਡੇ ਤੇ ਕੰਮ ਕੀਤਾ ਤੇ ਉਹਨਾਂ ਦੀ ਵਜ੍ਹਾ ਕਰਕੇ ਅੱਜ ਅਸੀਂ ਇੱਥੇ ਖੜੇ ਹਾਂ।
ਅਕਸਰ ਅਸੀਂ ਦੇਖਦੇ ਹਾਂ ਕਿ ਲੜਕੀਆਂ ਦੇ ਨੰਬਰ ਹੀ ਟੌਪ ਤੇ ਹੁੰਦੇ ਆ, ਇਸ ਵਾਰ ਮੁੰਡਿਆਂ ਨੇ ਵੀ ਬਾਜੀ ਮਾਰੀ ਹੈ, ਕੀ ਕਹਿਣਾ ਚਾਹੁੰਦੇ ਨੇ ਬਾਰੇ?
ਨਹੀਂ ਨਹੀਂ ਸਰ, ਹੁਣ ਤਾਂ ਮੁੰਡੇ ਕੁੜੀਆਂ ਬਰਾਬਰ ਹੀ ਨੇ ਤੇ ਮੁੰਡੇ ਵੀ ਸਰ ਜ਼ਿਆਦਾ ਪੜ੍ਹਦੇ ਆ, ਕੁੜੀਆਂ ਦਾ ਦਿਮਾਗ ਸ਼ੁਰੂ ਤੋਂ ਜ਼ਿਆਦਾ ਹੁੰਦਾ ਤੇ ਮੁੰਡੇ ਕਰਨਾ ਚਾਹਣ ਮੁੰਡੇ ਵੀ ਸਾਰਾ ਕੁਝ ਕਰ ਸਕਦੇ ਨੇ।
My name is Jagriti Narula.
ਅਹ, ਕਿੰਨੇ marks?
I scored ninety-two percentage and moreover I scored one hundred out of one hundred in accounts.
ਜੀ।
ਹਾਂਜੀ।
ਕਿਵੇਂ ਮੈਂ
ਕੀ ਬਣਨਾ ਚਾਹੁੰਦੇ ਫਿਊਚਰ ਦੇ ਵਿੱਚ?
So, ਵੈਸੇ I believe in uh, dividing my goals in short term and long term. So, scoring good in plus two was my short term goal, and now let's see what's my next step. I'll surely let you know.
ਹਲੇ ਫਾਈਨਲ ਟੀਚਾ ਸੋਚਿਆ ਨਹੀਂ?
हाँ जी, नहीं, अभी कुछ ऐसे श्योरली प्लान नहीं करा।
ਜ਼ਿਆਦਾਤਰ ਤੁਸੀਂ ਦੇਖਿਆ ਕਿ ਅਸੀਂ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਐਂਕਰਿੰਗ ਕਰਦੇ ਹੋ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
हाँ जी। <laughs> इस बार बस I'm very happy and I'm I really want to thank all my teachers, my friends, and uh, a huge thanks to my parents who respected my study space.
You know जब पेरेंट्स की लाइक आईज में वो खुशी देखते हैं ना, तो बस तभी लगता है कि हाँ, हमने कुछ अचीव कर लिया। So that was the biggest thing for me.
Parents satisfied ਨੇ?
हाँ जी, बिल्कुल, हाँ जी।
ਖੁਸ਼ ਨੇ? ਵੈਰੀ
ਕ੍ਰਿਸ਼।
ਕਿੰਨੇ ਮਾਰਕਸ ਆਏ?
Ninety two percent.
ਬਾਨਵੇਂ ਪਰਸੈਂਟ। ਖੁਸ਼ ਹੋ?
ਹਾਂ।
ਸੈਟੀਸਫਾਈਡ?
ਹਾਂ, ਸੈਟਿਸਫਾਈਡ।
ਕੀ ਬਣਨਾ ਚਾਹੁੰਦੇ ਹੋ?
ਇੰਜੀਨੀਅਰ।
ਇੰਜੀਨੀਅਰ। ਕੀ ਨਾਮ ਹੈ?
ਹਿਮਾਂਸ਼ੀ।
ਕਿੰਨੇ ਨੰਬਰ ਆਏ ਨੇ?
ਮੇਰੇ ਇਕਾਨਵੇਂ ਪੁਆਇੰਟ ਛੇ ਪਰਸੈਂਟ।
ਕਿਵੇਂ ਮਹਿਸੂਸ ਕਰ ਰਹੇ ਹੋ?
ਮੈਂ ਬਹੁਤ, like, I am very happy with my percentage and and my parents are also very happy. ਜਿੰਨੀ ਕੁ ਮੈਂ ਮਿਹਨਤ ਕੀਤੀ ਸੀ, ਉਨੇ ਕੁ ਮੇਰੇ ਨੰਬਰ ਆ ਗਏ, so I am very satisfied with my marks.
ਤੁਹਾਡੇ ਟੀਚਰਸ ਲਈ, ਸਕੂਲ ਸਟਾਫ ਲਈ ਕੁਝ ਕਹਿਣਾ ਚਾਹੋਗੇ?
ਟੀਚਰਸ ਲਈ ਅ, ਇਹੀ ਕਹਿਣਾ ਚਾਹੁੰਦੇ ਕਿ ਜਿਨ੍ਹਾਂ ਨੇ ਵੀ ਸਾਨੂੰ ਅੱਜ ਤੱਕ ਪੜ੍ਹਾਇਆ, very thank I am very thankful to them. ਉਹਨਾਂ ਦੇ ਕਰਕੇ ਅੱਜ ਇੱਥੇ ਖੜ੍ਹੇ ਹਾਂ ਤੇ ਉਹਨਾਂ ਦੇ ਕਰਕੇ ਇੰਨੇ ਵਧੀਆ ਮਾਰਕਸ ਆਏ ਆ।
ਫਿਊਚਰ 'ਚ ਕੀ ਬਣਨਾ ਚਾਹੁੰਦੇ?
ਫਿਊਚਰ 'ਚ ਫਿਲਹਾਲ I am pursuing law with BCom BCom L L B.
ਹਾਂਜੀ ਬੱਚੇ, ਕੀ ਨਾਮ ਹੈ?
ਸਹਿਲਦੀਪ।
ਸਾਡੇ ਪਾਪਾ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਅਸੀਂ ਫੁੱਲ ਸਪੋਰਟ ਕਰਾਂਗੇ। ਅਕਸਰ ਮੁੰਡਿਆਂ ਨੂੰ ਕੀਤਾ ਜਾਂਦਾ, ਕਿਵੇਂ ਲੱਗ ਰਿਹਾ?
ਹਾਂਜੀ। ਹਾਂਜੀ ਹਾਂਜੀ ਬਹੁਤ ਵਧੀਆ ਲੱਗ ਰਿਹਾ ਹੈ, ਮੇਰੇ ਪੇਰੈਂਟਸ ਸਪੋਰਟ ਕਰ ਰਹੇ ਨੇ ਮੈਨੂੰ।
ਜਿੰਨੀ ਅਹ, ਮਿਹਨਤ ਕੀਤੀ ਸੀ, ਤੁਹਾਨੂੰ ਲੱਗਦਾ ਹੈ ਕਿ ਉਸ ਉਮੀਦ ਮੁਤਾਬਕ ਨੰਬਰ ਆਏ ਨੇ?
ਹਾਂਜੀ ਹਾਂਜੀ ਜ਼ਰੂਰ ਆਏ ਨੇ ਨੰਬਰ, ਹਾਂਜੀ।
ਟੀਚਰ ਲਈ ਕੀ ਕਹਿਣਾ ਚਾਹੁੰਦੇ ਹੋ?
ਟੀਚਰਾਂ ਨੇ ਵੀ ਬਹੁਤ ਸਪੋਰਟ ਕੀਤਾ ਸਾਨੂੰ, ਉਹਨਾਂ ਨੇ ਗਾਈਡੈਂਸ ਦਿੱਤੀ ਵੀ ਇੱਦਾਂ ਇੱਦਾਂ ਤੁਸੀਂ ਅਚੀਵ ਕਰੋ ਆਪਣਾ।
ਕੀ ਬਣਨਾ ਚਾਹੁੰਦੇ ਹੋ?
ਹਾਂਜੀ, ਅੱਗੇ ਬਿਜ਼ਨਸ ਸਟਾਰਟ ਕਰਾਂਗੇ, ਹਾਂਜੀ, B B A.
Best of luck.
ਹਾਂਜੀ, ਬਸ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਾਰੀ ਜੀ ਸੀ ਐਸ ਦੀ ਸਮੁੱਚੀ ਟੀਮ ਨੂੰ, ਬੱਚਿਆਂ ਨੂੰ ਤੇ ਉਹਨਾਂ ਦੇ ਅਧਿਆਪਕਾਂ ਨੂੰ ਇਸ ਸ਼ਾਨਦਾਰ ਜਿੱਤ ਤੇ ਮੁਬਾਰਕਬਾਦ ਦੇਣਾ ਚਾਹੂੰਗੀ ਤੇ ਉਹਨਾਂ ਨੂੰ ਭਵਿੱਖ ਲਈ ਸ਼ੁਭ ਇੱਛਾਵਾਂ ਦੇਵਾਂਗੀ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਬੱਚਿਆਂ ਤੇ ਅਧਿਆਪਕਾਂ ਦੀ ਅਣਥੱਕ ਮਿਹਨਤ ਇਹ ਰੰਗ ਲਿਆਈ ਹੈ ਤੇ ਉੱਥੇ ਸਾਡੀ ਮੈਨੇਜਮੈਂਟ, ਪ੍ਰਿੰਸੀਪਲ ਦੀ ਜਿਹੜੀ ਗਾਈਡਲਾਈਨ ਆ, ਉਹਨਾਂ ਦੀ ਸਹੀ ਸੇਧ ਰਾਹੀਂ ਅਸੀਂ ਸਾਰਿਆਂ ਨੇ ਮਿਲ ਕੇ ਕੰਮ ਕੀਤਾ ਤੇ ਅੱਜ ਇਹ ਖੁਸ਼ੀ ਅਸੀਂ ਸਾਂਝੀ ਕਰ ਰਹੇ ਹਾਂ।
ਮੈਂ ਸਭ ਤੋਂ ਪਹਿਲਾਂ ਅ, ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਬਹੁਤ-ਬਹੁਤ ਮੁਬਾਰਕ ਦੇਣਾ ਚਾਹੁੰਦੀ ਹਾਂ ਵੀ ਉਹਨਾਂ ਨੇ ਬਹੁਤ ਸ਼ਾਨਦਾਰ ਰਿਜ਼ਲਟ ਲੈ ਕੇ ਆਂਦੇ ਆ। ਇਹ ਸਭ ਕੁਝ ਬੱਚਿਆਂ ਦੇ ਹਾਰਡ ਵਰਕ, ਟੀਚਰਸ ਦੀ ਗਾਈਡਲਾਈਨ ਨਾਲ ਹੀ ਪੋਸੀਬਲ ਹੋ ਸਕਿਆ। So really we are very happy with the result of C B S E class tenth and twelfth.
Sir, we are feeling very happy for that. First of all, I would like to congratulate to our dear students, our achievers, their parents and the teachers who did hard work for the students. And this is a two-way process. Students were very good, teachers were good. So with their collective efforts, we got the result, and students just they brought the laurel for the school. And many of the students, they got more than ninety percent, and many of the students, they got the distinction as well. They scored hundred, hundred marks in the subjects. Moreover, just I want to add our two students, Krish and Kunal, they got just ninety-nine point five percentile in the J E E mains as well. And now they are preparing for the J E E Advanced. So at last, just I would like to congratulate to all the students, parents and the teachers who did hard work, and just for the same result we are hoping in the twelfth class as well, just who passed in the tenth class. So thank you so much.
ਦੇਖੋ ਜੀ, ਰਿਜ਼ਲਟ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਵਧੀਆ ਰਿਹਾ ਹੈ ਔਰ ਜਿਹੜੀ ਖੁਸ਼ੀ ਹੈ ਪੈਰੈਂਟਸ ਦੇ ਚਿਹਰੇ ਤੇ, ਜਿਹੜੀ ਖੁਸ਼ੀ ਵੇਖ ਕੇ ਜੋ ਸੈਟੀਸਫੈਕਸ਼ਨ ਮਿਲਦੀ ਪਈ ਹੈ, that's beyond the words. ਉਹਨੂੰ ਅਸੀਂ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦੇ, ਉਹਨੂੰ ਅਸੀਂ ਫੀਲ ਕਰ ਸਕਦੇ ਹਾਂ ਔਰ ਸ਼ਾਇਦ ਉਹ ਫੀਲਿੰਗ ਮੇਰੇ ਚਿਹਰੇ ਤੋਂ ਵੀ ਰਿਫਲੈਕਟ ਹੋ ਰਹੀ ਹੈ। Like, I am just feeling the immense pleasure to see all the my students here. Credit definitely ਬੱਚਿਆਂ ਨੂੰ ਜਾਂਦਾ ਹੈ ਪਹਿਲੇ ਤਾਂ, ਔਰ ਉਹਨਾਂ ਦੇ ਸਪੋਰਟਿਵ ਪੈਰੈਂਟਸ ਨੂੰ ਜਾਂਦਾ ਹੈ ਔਰ ਮੇਰੀ ਸਾਰੀ ਜੀਸੀਐਸ ਟੀਮ ਨੂੰ ਜਾਂਦਾ ਹੈ। ਟੀਚਰਸ ਦੇ ਵੀ ਬੜੇ ਐਫਰਟਸ ਰਹੇ ਹੈ, ਕਿਉਂਕਿ ਦੇਖੋ, ਇੱਕ ਹੀਰੇ ਨੂੰ ਤਰਾਸ਼ਣਾ ਵੀ ਇੱਕ ਬਹੁਤ ਵੱਡਾ ਕੰਮ ਹੁੰਦਾ ਹੈ, ਇੱਕ ਜੌਹਰੀ ਦਾ ਕੰਮ ਹੁੰਦਾ ਹੈ, ਰਾਈਟ? ਔਰ ਉਹ ਜੌਹਰੀ ਸਾਡੇ ਟੀਚਰਸ ਹੈ, ਉਹਨਾਂ ਨੇ ਆਪਣਾ ਕੰਮ ਬਖੂਬੀ ਨਿਭਾਇਆ ਹੈ ਔਰ ਮੈਨੂੰ ਉਹਨਾਂ ਤੇ ਪ੍ਰਾਊਡ ਹੈ, ਆਪਣੇ ਬੱਚਿਆਂ ਤੇ ਵੀ ਪ੍ਰਾਊਡ ਹੈ ਔਰ ਉਹਨਾਂ ਦੇ ਟੀਚਰਸ ਤੇ ਵੀ ਪ੍ਰਾਊਡ ਹੈ। ਦੇਖੋ, ਮੈਸੇਜ ਮੈਂ ਇਹ ਦੇਣਾ ਚਾਹੁੰਦੀ ਹਾਂ, ਅੱਜ ਤੁਸੀਂ ਦੇਖਿਆ ਹੋਏਗਾ ਕਿ ਕਿੰਨੇ ਬੱਚੇ ਅੱਜ ਸਟੇਜ ਤੇ ਹੈ, ਆਪਣੀ ਵਿਕਟਰੀ ਨੂੰ ਤੁਹਾਡੇ ਨਾਲ ਸਾਂਝਾ ਕਰ ਰਹੇ ਹੈ। ਦੇਖੋ, ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਪੇਰੈਂਟਸ ਦਾ ਇਹ ਕਹਿਣਾ ਹੁੰਦਾ ਹੈ ਜਾਂ ਸਾਡਾ ਵੀ ਇਹ ਕਹਿਣਾ ਹੁੰਦਾ ਹੈ ਕਿ ਅੱਜ ਕੱਲ੍ਹ ਦੇ ਟਾਈਮ 'ਚ ਜਿਹੜੇ ਮੋਬਾਈਲ ਫੋਨਸ ਨੇ ਆਪਣੇ ਯੂਥ ਨੂੰ ਕਿਤੇ ਨਾ ਕਿਤੇ ਵਿਗਾੜ ਕੇ ਰੱਖ ਦਿੱਤਾ ਹੈ। ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਡਿਸਟਰੈਕਸ਼ਨ ਉਹਨੂੰ ਹੀ ਡਿਸਟਰੈਕਟ ਕਰੇਗੀ ਜਿਹੜਾ ਕਿ ਉਸ ਡਿਸਟਰੈਕਸ਼ਨ ਨੂੰ ਸਪੇਸ ਦੇਗਾ। ਇਹਨਾਂ ਨੇ ਸਪੇਸ ਨਹੀਂ ਦਿੱਤੀ, ਇਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਔਰ ਇਹਨਾਂ ਨੇ ਉਹ ਕਰਕੇ ਵੀ ਦਿਖਾਇਆ। ਜੋ ਇਹਨਾਂ ਦੇ ਟੀਚੇ ਸੀ, ਇਹਨਾਂ ਨੇ ਆਪਣੇ ਟੀਚੇ ਤੇ ਪੂਰੇ ਆਪਣੇ ਆਪ ਨੂੰ ਪੱਕੇ ਰੱਖਿਆ ਔਰ ਅੱਜ ਜੋ ਵੀ ਉਹਨਾਂ ਦਾ ਇੱਕ ਗੋਲ ਸੀ, ਉਹਨਾਂ ਨੂੰ ਅਚੀਵ ਕੀਤਾ। ਔਰ ਮੇਰੀ ਇਹਨਾਂ ਦੇ ਫਿਊਚਰ ਐਂਡੇਵਰ ਲਈ ਇਹੀ ਵਿਸ਼ਿਜ਼ ਹੈ ਕਿ ਇਸੇ ਤਰ੍ਹਾਂ ਹੀ ਆਪਣੇ ਪੂਰੇ ਪੱਕੇ ਇਰਾਦੇ ਨਾਲ ਇਹ ਗਾਂਹ ਵੱਧਦੇ ਰਹਿਣ ਔਰ ਗਾਂਹ ਤਰੱਕੀਆਂ ਨੂੰ ਹਾਸਲ ਕਰਦੇ ਰਹਿਣ। ਔਰ ਮੇਰੀ ਇਹਨਾਂ ਦੇ ਪੇਰੈਂਟਸ ਨੂੰ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਹਮੇਸ਼ਾ ਇਹਨਾਂ ਨੂੰ ਸਪੋਰਟ ਕੀਤਾ ਹੈ ਔਰ ਇਹਨਾਂ ਦੇ ਨਾਲ ਖੜੇ ਹੋਏ ਹੈ। ਜਿੱਥੇ ਕਿਤੇ ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਇਹਨਾਂ ਨੇ ਬਿਨਾਂ ਮੀਨਸ ਕਹੇ ਉਸ ਚੀਜ਼ ਨੂੰ ਫੀਲ ਕੀਤਾ ਔਰ ਉਸ ਚੀਜ਼ ਨੂੰ ਪੂਰਾ ਕੀਤਾ।
ਜਸਟ ਦੋ ਦਿਨ ਪਹਿਲਾਂ ਹੀ ਰਿਜ਼ਲਟਸ ਆਏ ਨੇ ਜੀ, ਔਰ ਮੈਨੂੰ ਬੜਾ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਬੱਚਿਆਂ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਹੀ ਅੱਛੇ ਮਾਰਕਸ ਲੈ ਕੇ ਸਕੂਲ ਦਾ ਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਤੇ ਇਹ ਬੜਾ ਸਾਨੂੰ ਦੱਸਦੇ ਹੋਏ ਮਾਣ ਹੋ ਰਿਹਾ ਹੈ ਕਿ ਸਾਡੇ ਸਕੂਲ ਦੇ ਚੌਦਾਂ ਬੱਚਿਆਂ ਨੇ ਨੱਬੇ ਪਰਸੈਂਟ ਤੋਂ ਉੱਪਰ ਮਾਰਕਸ ਟੈਂਥ ਕਲਾਸ ਦੇ ਵਿੱਚ ਲਏ ਨੇ ਤੇ ਓਵਰਆਲ ਅਰਾਊਂਡ ਸੈਂਤੀ ਅਠੱਤੀ ਬੱਚੇ ਐਸੇ ਨੇ ਜਿਨ੍ਹਾਂ ਨੇ ਅੱਸੀ ਪਰਸੈਂਟ ਤੋਂ ਉੱਪਰ ਮਾਰਕਸ ਆਪਣੇ ਲਏ ਨੇ। ਤੇ ਇਹ ਬਹੁਤ ਹੀ ਮਤਲਬ ਇੱਕ ਬਹੁਤ ਅੱਛੀ ਰੇਸ਼ੋ ਹੈ। ਜਿੰਨੀ ਸਟੂਡੈਂਟਸ ਦੀ ਸਟਰੈਂਥ ਸਾਡੇ ਕੋਲ ਹੈ, ਉਹਦੇ ਅਕੋਰਡਿੰਗਲੀ ਬੱਚਿਆਂ ਨੇ ਬਹੁਤ ਹੀ ਅੱਛੀ ਰੇਸ਼ੋ ਦੇ ਵਿੱਚ ਅੱਸੀ ਪਰਸੈਂਟ ਤੇ ਨੱਬੇ ਪਰਸੈਂਟ ਨੰਬਰ ਲੈ ਕੇ ਸਕੂਲ ਦਾ ਤੇ ਇਲਾਕੇ ਦਾ ਨਾਮ ਰੋਸ਼ਨ। ਕ੍ਰੈਡਿਟ ਤਾਂ ਦੇਖੋ ਹਮੇਸ਼ਾ ਦੀ ਤਰ੍ਹਾਂ ਵੀ ਟੀਮ ਵਰਕ ਹੈ ਜੀ। ਹਰ ਵਾਰੀ ਗੱਲ ਹੁੰਦੀ ਹੈ ਕਿ ਸਿੰਗਲ ਮੈਨ ਸ਼ੋ ਨਹੀਂ ਹੈ। ਅਗਰ ਟੀਚਰ ਬਹੁਤ ਅੱਛਾ ਕਰਾ ਰਿਹਾ ਹੈ, ਅਧਿਆਪਕ ਅੱਛਾ ਕਰਾ ਰਿਹਾ, ਪਰ ਤੁਹਾਡੇ ਕੋਲ ਸਟੂਡੈਂਟਸ ਅੱਛੇ ਨਹੀਂ ਗੇ, ਤੇ ਫਿਰ ਵੀ ਤੁਸੀਂ ਰਿਜ਼ਲਟਸ ਨਹੀਂ ਲੈ ਸਕਦੇ। ਪਰ ਜੇ ਸਟੂਡੈਂਟ ਅੱਛੇ ਆ ਪਰ ਉਹਨਾਂ ਦੇ ਜਿਹੜੇ ਗਾਈਡ ਹੈ, ਟੀਚਰਸ ਨੇ, ਉਹ ਅੱਛੇ ਨਹੀਂ ਗੇ, ਤਾਂ ਸਟੂਡੈਂਟ ਕਈ ਵਾਰ ਬਹੁਤ ਅੱਛੀ ਨੌਲੇਜ ਹੁੰਦੇ ਵੀ ਉਹਨੂੰ ਡਿਲੀਵਰ ਨਹੀਂ ਕਰ ਪਾਉਂਦੇਗੇ। ਤੇ ਕ੍ਰੈਡਿਟ ਤਾਂ ਟੀਚਰਸ ਦਾ, ਸਟੂਡੈਂਟਸ ਦਾ, ਪਲੱਸ ਜਿੰਨੇ ਵੀ ਉਹਨਾਂ ਦੇ ਪੇਰੈਂਟਸ ਹੈ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਸਾਰਿਆਂ ਨੂੰ ਹੀ ਜਾਂਦਾ ਹੈ। ਕਾਫੀ ਬੱਚੇ ਨੇ ਜੀ, ਜਿਵੇਂ ਕੁਲਜੀਤ ਸਿੰਘ ਹੈ ਬੱਚਾ, ਅਠਾਨਵੇਂ ਪੁਆਇੰਟ ਦੋ ਪਰਸੈਂਟ ਨੰਬਰ ਲਏ ਆ ਉਹਨੇ ਟੈਂਥ ਕਲਾਸ ਦੇ ਵਿੱਚ। ਗੀਤਿਕਾ ਸਤਾਨਵੇਂ ਪੁਆਇੰਟ ਦੋ ਹੈ, ਵੰਸ਼ਿਕਾ ਹੈ ਛਿਆਨਵੇਂ ਪੁਆਇੰਟ ਅੱਠ ਔਰ ਇਸੇ ਤਰ੍ਹਾਂ ਹੀ ਹਰਨੂਰ ਕੌਰ ਛਿਆਨਵੇਂ ਪੁਆਇੰਟ ਛੇ ਹੈ।
ਪਲੱਸ ਤਨੀਸ਼ਾ ਜਿੰਦਲ ਹੈ, ਉਹਦੇ ਛਿਆਨਵੇਂ ਪਰਸੈਂਟ ਹੈ। ਅੰਸ਼ੁਮ ਗੁਪਤਾ ਅਰਾਊਂਡ ਪਚਾਨਵੇਂ ਪਰਸੈਂਟ ਮਾਰਕਸ ਉਹਦੇ ਆਏ ਆ, ਚੁਰਾਨਵੇਂ ਪੁਆਇੰਟ ਸਮਥਿੰਗ ਹੈ। ਤੇ ਇਹ ਬੱਚੇ ਆ ਜਿਨ੍ਹਾਂ ਨੇ ਪਚਾਨਵੇਂ ਪਰਸੈਂਟ ਤੋਂ ਅਬਵ ਲਏ ਨੇ, ਪਲੱਸ ਕੁਝ ਬੱਚੇ ਜਿਵੇਂ ਹੋਰ ਨੇ ਜਿਹੜੇ ਨੱਬੇ ਪਰਸੈਂਟ ਤੋਂ ਉੱਪਰ ਨੇ। ਓਵਰਆਲ ਸਾਡੇ ਚੌਦਾਂ ਬੱਚੇ ਐਸੇ ਨੇ ਜਿਨ੍ਹਾਂ ਨੇ ਨੱਬੇ ਪਰਸੈਂਟ ਅਬਵ ਮਾਰਕਸ ਕਲਾਸ ਦਸ ਦੇ ਵਿੱਚ ਲਏ ਨੇ। ਉਹਨਾਂ ਬੱਚਿਆਂ ਦੇ ਲਈ ਇੱਕੋ ਹੀ ਮੈਸੇਜ ਹੈ ਕਿ ਬੱਚੇ ਆਪਦੇ ਕਰੀਅਰ ਦੇ ਲਈ ਥੋੜਾ ਜਿਹਾ ਕਲੀਅਰ ਹੋਣ। ਕਈ ਵਾਰ ਕੀ ਬੱਚਿਆਂ ਦੀ ਜਿਹੜੀ ਲੈਕ ਆਫ ਗਾਈਡੈਂਸ ਹੈ ਕਿ ਬੱਚਿਆਂ ਨੂੰ ਪ੍ਰੋਪਰ ਨੌਲੇਜ ਹੀ ਨਹੀਂ ਹੁੰਦੀ ਕਿ ਉਹਨਾਂ ਨੇ ਕੀ ਕਰਨਾ ਹੈ। ਜਿਵੇਂ ਅੱਜ ਵੀ ਬੱਚਿਆਂ ਨੂੰ ਮੈਂ ਕਾਲ ਕੀਤਾ, ਪਲੱਸ ਟੂ ਦੇ ਬੱਚੇ ਆ ਸਾਡੀ, ਪਲੱਸ ਟੂ ਆਰਟਸ ਦੀ ਟੋਪਰ ਹੈ ਚਾਂਦਨੀ, ਛਿਆਨਵੇਂ ਪਰਸੈਂਟ ਮਾਰਕਸ ਹੈ ਉਹਦੇ। ਬੱਚਾ ਬੜਾ ਨਾਰਮਲ ਫੈਮਿਲੀ ਤੋਂ ਬੱਚੋਂ ਬੱਚੀ ਆਂਦੀ ਹੈ, ਬਹੁਤ ਇੰਟੈਲੀਜੈਂਟ ਹੈ, ਬਟ ਉਹ ਬੱਚੀ ਨੂੰ ਇੰਨਾ ਕਲੀਅਰ ਨਹੀਂ ਸੀਗਾ ਕਿ ਮੈਂ, ਬਸ ਇੰਨਾ ਕਲੀਅਰ ਸੀ ਕਿ ਮੈਂ ਚੰਡੀਗੜ੍ਹ ਜਾਣਾ ਹੈ, ਉੱਥੇ ਗ੍ਰੈਜੂਏਸ਼ਨ ਕਰਨੀ ਹੈ। ਬਟ ਫਿਰ ਮੈਂ ਉਹਨਾਂ ਨੂੰ, ਮਤਲਬ ਬੱਚੇ ਨੂੰ ਗਾਈਡ ਕੀਤਾ ਕਿ ਬੇਟਾ, ਤੁਸੀਂ ਪਰਸਿਊ ਕਰੋ ਪੀਸੀਐਸ ਲਈ, ਯੂਪੀਐਸਸੀ ਲਈ। ਤੇ ਇਹ ਇੱਕ ਬਹੁਤ ਅਹਿਮ ਹਿੱਸਾ ਹੋ ਜਾਂਦਾ ਹੈ ਗ੍ਰੈਜੂਏਸ਼ਨ ਤੋਂ, ਪਲੱਸ ਟੂ ਪਾਸ ਆਊਟ ਕਰਨ ਤੋਂ ਬਾਅਦ ਜਾਂ ਟੈਂਥ ਤੋਂ ਬਾਅਦ, ਕਿ ਬੱਚੇ ਆਪਦਾ ਰਾਈਟ ਪਾਥ ਚੂਜ਼ ਕਰਨ, ਰਾਈਟ ਕੈਰੀਅਰ ਚੂਜ਼ ਕਰਨ, ਕਿ ਉਹ ਜਿਹੜਾ ਉਹਨਾਂ ਦਾ ਟੈਲੈਂਟ ਹੈ ਉਹਨੂੰ ਰਾਈਟ ਡਾਇਰੈਕਸ਼ਨ ਦੇ ਵਿੱਚ ਯੂਟਿਲਾਈਜ਼ ਕੀਤਾ ਜਾ ਸਕੇ। ਕਿਉਂਕਿ ਕਈ ਵਾਰ ਬੱਚਿਆਂ ਦੇ ਵਿੱਚ ਮੈਂ ਬਹੁਤ ਵਾਰ ਦੇਖਿਆ ਹੈ ਕਿ ਟੈਲੈਂਟ ਹੁੰਦਾ ਹੈ, ਪਰ ਉਹ ਟੈਲੈਂਟ ਨੂੰ ਰਾਈਟ ਡਾਇਰੈਕਸ਼ਨ, ਸਹੀ ਡਾਇਰੈਕਸ਼ਨ ਦੇ ਵਿੱਚ ਆਪਦੇ ਨੂੰ ਯੂਜ਼ ਨਹੀਂ ਕਰ ਪਾਉਂਦੇ, ਉਹਨਾਂ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲ ਪਾਉਂਦੀ। ਤੇ ਇਸ ਸਟੇਜ ਤੇ ਆ ਕੇ ਮੈਂ ਸਮਝਦਾ ਕਿ ਇੱਕ ਕੈਰੀਅਰ ਕਾਉਂਸਲਿੰਗ ਉਹਨਾਂ ਦੀ, ਉਹਨਾਂ ਦੇ ਪੇਰੈਂਟਸ ਨਾਲ, ਬੱਚਿਆਂ ਦੇ ਨਾਲ, ਇਹ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਜੋ ਵੀ ਉਹਨਾਂ ਦੇ ਆਉਣ ਵਾਲੇ ਕਰੀਅਰ ਓਰੀਐਂਟਡ ਪ੍ਰੋਗਰਾਮਸ ਹੈਗੇ ਆ, ਉਹਨਾਂ ਬਾਰੇ ਸਾਰਿਆਂ ਬਾਰੇ ਜਾਣੂ ਕਰਾਇਆ ਜਾ ਸਕੇ ਤੇ ਉਹਦੇ ਅਕੋਰਡਿੰਗਲੀ ਉਹ ਇੱਕ ਪ੍ਰੋਪਰ ਆਪਦਾ ਪਾਥ ਚੂਜ਼ ਕਰਨ ਤੇ ਉਸੇ ਪਾਥ ਨੂੰ ਫੋਕਸ ਹੋ ਕੇ ਆਪਦੇ ਕਰੀਅਰ ਦੇ ਵਿੱਚ ਅੱਗੇ ਵਧ ਸਕਣ। ਦੇਖੋ, ਗੱਲਾਂ ਸਾਡੇ ਦੋ ਬੱਚੇ ਨੇ ਜੀ ਜਿਨ੍ਹਾਂ ਦਾ ਜੇਈ ਮੇਨਸ ਦੇ ਵਿੱਚ ਇਸ ਵਾਰ ਸਿਲੈਕਸ਼ਨ ਹੋਇਆ ਹੈ ਤੇ ਹੁਣ ਜੇਈ ਐਡਵਾਂਸ ਦੇ ਲਈ ਉਹ ਅਪੀਅਰ ਹੋ ਰਹੇ ਨੇ। ਪਲੱਸ ਉਹਨਾਂ ਨੇ ਬਿਟਸ ਪਲਾਨੀ ਦਾ ਇੱਕ ਟੈਸਟ ਹੁੰਦਾ ਹੈ, ਜੋ ਬਿਰਲਾ ਇੰਸਟੀਚਿਊਟ ਆਫ ਟੈਕਨੀਕਲ ਜੋ ਇੰਸਟੀਚਿਊਟ ਹੈ, ਉਹਦੇ ਵਿੱਚ ਵੀ ਮਤਲਬ ਬੱਚੇ ਜਾਂਦੇ ਨੇ, ਉਹਦੇ ਲਈ ਵੀ ਉਹ ਅਪੀਅਰ ਹੋ ਰਹੇ ਨੇ। ਤੇ ਉਹ ਬੱਚਿਆਂ ਦਾ ਇੱਥੇ ਹੀ ਕਰੀਅਰ ਇੰਨਾ ਅੱਛਾ ਬਣ ਜਾਂਦਾ ਹੈ ਬੜਾ, ਮਤਲਬ ਇੱਕ ਫਸਟਲੀ ਤਾਂ ਉਹਨਾਂ ਦੀ ਜੋ ਪਰਸੈਂਟਾਈਲ ਆਈ ਹੈ ਨਿੰਨਿਆਨਵੇਂ ਪੁਆਇੰਟ ਪੰਜ ਆਈ ਹੈ ਦੋਨੋਂ ਬੱਚਿਆਂ ਦੀ, ਔਰ ਦੋਨੋਂ ਹੀ ਬੱਚੇ ਬੜੇ ਲਾਇਕ ਨੇ। ਔਰ ਜਦੋਂ ਤੁਹਾਡੇ ਕੋਲੇ ਇੰਨਾ ਪੋਟੈਂਸ਼ੀਅਲ, ਇੰਨਾ ਟੈਲੈਂਟ ਇੱਥੇ ਹੀ ਹੈ, ਤੇ ਤੁਸੀਂ ਇੱਥੇ ਹੀ ਵਿਦੇਸ਼ ਬਣਾ ਸਕਦੇ ਹੋ ਆਪਦਾ, ਤੁਹਾਨੂੰ ਜ਼ਰੂਰਤ ਹੀ ਨਹੀਂ ਹੈ। ਤੇ ਮੈਨੂੰ ਉਮੀਦ ਹੈ ਕਿ ਇਹ ਬੱਚੇ ਜਦੋਂ ਵੀ, ਮੈਂ ਰੱਬ ਅੱਗੇ ਅਰਦਾਸ ਵੀ ਕਰਦਾ ਕਿ ਇਹ ਬੱਚਿਆਂ ਦਾ ਸਿਲੈਕਸ਼ਨ ਬਿਟਸ ਪਲਾਨੀ ਚ ਹੋਵੇ ਜਾਂ ਆਈਆਈਟੀ ਦੇ ਇੱਕ ਅੱਛੇ ਕਾਲਜ ਦੇ ਵਿੱਚ ਹੋਵੇ, ਤੇ ਜਦੋਂ ਵੀ ਇਹ ਬੱਚੇ ਨਿਕਲਣਗੇ, ਇਹਨਾਂ ਦਾ ਸਟਾਰਟਿੰਗ ਪੈਕੇਜ ਹੀ ਚਾਲੀ ਪੰਜਾਹ ਲੱਖ ਰੁਪਏ ਦਾ ਹੋਏਗਾ, ਤੇ ਫਿਰ ਵਿਦੇਸ਼ ਜਾਣ ਦੀ ਕੀ ਜ਼ਰੂਰਤ ਹੈ? ਤੁਹਾਡੇ ਕੋਲੇ ਆਪਦਾ ਟੈਲੈਂਟ ਹੈ, ਇੱਕ ਨੇਚਰਸ ਗਿਫਟ ਹੈ ਕਿ ਇੱਕ ਇੰਟੈਲੀਜੈਂਸ਼ੀਆ ਵੀ ਨੇਚਰਸ ਗਿਫਟ ਹੈ। ਬੱਚਾ ਇੰਨਾ ਅੱਛਾ ਹੈ ਤੇ ਉਹਨੂੰ ਇੱਧਰ ਹੀ ਆਪਦੇ ਰਾਈਟ ਡਾਇਰੈਕਸ਼ਨ ਦੇ ਵਿੱਚ ਉਹ ਯੂਜ਼ ਕਰਕੇ ਆਪਦੇ ਕਰੀਅਰ ਨੂੰ ਇੱਥੇ ਹੀ ਗਰੋ ਕਰ ਸਕਦਾ ਹੈ।
ਅਖੀਰ ਤੇ ਸਰ।
ਸਰ, ਰਿਜ਼ਲਟ ਨਾਲ ਓਬਵੀਅਸ ਸੈਟੀਸਫਾਈਡ ਆ। ਡੈਫੀਨੇਟਲੀ ਬੱਚੇ ਹੈ, ਕਿਤੇ ਨਾ ਕਿਤੇ ਗਲਤੀ ਕਰ ਜਾਂਦੇ ਹੈ, ਤਾਂ result was very good, expectation ਤੋਂ ਵੀ ਅੱਛਾ ਹੀ ਆਇਆ ਰਿਜ਼ਲਟ, ਇਹ ਕਵਾਂਗੇ। ਬਟ ਹਾਂ, ਕਿਤੇ ਨਾ ਕਿਤੇ ਬੱਚੇ ਜ਼ਰੂਰ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਹੈ, they are feeling that ਕਿ result is not good. Some student, they are feeling like this. उनके लिए बस एक ही मैसेज है कि ये तो मतलब मार्क्स की जस्ट एक स्टोरी है, this is not your final result. Final result तो उन बच्चों का है जो दिन रात अपनी लाइफ को, अपनी नींद को सेक्रीफाइस करेंगे, then they will get the definitely they will get the better results, they will achieve the success in their life. Uh, some students are there, those who got good, very good marks. Congratulations to those students. I just want to say congratulate to the parents. कुछ बच्चे हैं जिनके मार्क्स अच्छे नहीं आए हैं, but don't worry the kids, don't leave the hope. उन don't इसमें यह है कि सब बच्चों ने कुछ ना कुछ अपनी लाइफ में सीखा है। Whatever they have learned from nursery to till twelfth, till tenth, number of things they have learned, and even by this they build their confidence to achieve their goal. So just my message to my students, result तुम्हारी पहचान नहीं है, ये तो बस एक पड़ाव है, सफ़र तो अभी बाकी है। अपने पे गर्व करो, अपने पे गर्व करो, क्योंकि तुमने हार नहीं मानी है, तुमने हार नहीं मानी है। Wish a good luck to all the students to achieve their success. Thank you, thank you J V S team, thank you, thank you Pradeep ji.